ਸਵਾਗਤ ਹੈ ਜੀ ਤੁਹਾਡਾ ਸਾਡੀ YouTube channel Investigator PB46 true crime story ਵਿੱਚ। ਅੱਜ ਜਿਹੜੀ ਘਟਨਾ ਬਾਰੇ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ, ਅੱਜ ਵੀ ਦੁਨੀਆ ਦੀ ਸਭ ਤੋਂ ਇੱਕ ਖਤਰਨਾਕ ਘਟਨਾ ਦੱਸੀ ਜਾਂਦੀ ਹੈ। ਮੈਂ ਇੱਕ ਬਹੁਤ ਹੀ ਦਰਦਨਾਕ ਕ੍ਰਾਈਮ ਸਟੋਰੀ ਬਾਰੇ ਦੱਸਣ ਜਾ ਰਹੀ ਹਾਂ, ਜਿਸ ਨੂੰ ਜਾਣਨ ਤੋਂ ਬਾਅਦ ਤੁਹਾਨੂੰ ਵਿਸ਼ਵਾਸ ਨਾ ਹੋਵੇ। ਜੀ ਹਾਂ, ਸਭ ਕੁਝ ਦੱਸੂੰਗੀ ਤੁਹਾਨੂੰ ਇਸ ਦੇ ਬਾਰੇ, ਲੇਕਿਨ ਉਸ ਤੋਂ ਪਹਿਲਾਂ ਮੇਰਾ ਚੈਨਲ ਜਿਸ ਦਾ ਨਾਮ Investigator PB46 ਆ, ਪਲੀਜ਼ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਐਂਡ ਸਬਸਕ੍ਰਾਈਬ ਕਰੋ। ਜੇਕਰ ਤੁਸੀਂ ਸਾਡੀ ਵੀਡੀਓ ਫੇਸਬੁੱਕ ਤੇ ਵੇਖ ਰਹੇ ਹੋ ਤੇ ਸਾਡੇ ਪੇਜ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਐਂਡ ਫੋਲੋ ਕਰਿਓ। ਦਿਨ ਸੀ 21 ਦਸੰਬਰ 1996 ਦਾ, ਜਦੋਂ ਆਸਟਿਨ ਨੇਮ ਦਾ ਮੁੰਡਾ ਅਮਰੀਕਾ 'ਚ ਮੌਜੂਦ ਪਾਮ ਇਲਾਕੇ 'ਚ ਰਹਿਣ ਵਾਲੇ ਇੱਕ ਜੋੜੇ ਦੇ ਘਰ ਵਿੱਚ ਪੈਦਾ ਹੋਇਆ ਸੀ। ਜਿਹੜਾ ਇਲਾਕੇ ਵਿੱਚ ਰਹਿੰਦੇ ਸੀ, ਇਹ ਘਰ ਨਾ ਹੀ ਫਲੋਰੀਡਾ ਦਾ ਬਲਕਿ ਪੂਰੇ ਅਮਰੀਕਾ ਦਾ ਸਭ ਤੋਂ ਮਹਿੰਗਾ ਇਲਾਕਾ ਮੰਨਿਆ ਜਾਂਦਾ ਹੈ। ਸਮਾਂ ਬੀਤਦਾ ਗਿਆ ਔਰ ਟਾਈਮ ਅੱਜ ਆਇਆ 2010 ਦਾ, ਜਦੋਂ ਅਚਾਨਕ ਹੀ ਆਸਟਿਨ ਦੇ ਮਾਤਾ ਪਿਤਾ 'ਚ ਲੜਾਈ ਝਗੜਾ ਸਟਾਰਟ ਹੋਇਆ ਤੇ ਉਹਨਾਂ ਦੋਵਾਂ ਨੇ ਤਲਾਕ ਲੈ ਲਿਆ। ਅਤੇ ਆਸਟਿਨ ਦੀ ਇੱਕ ਛੋਟੀ ਭੈਣ ਵੀ ਸੀ, ਜੋ ਸਿਰਫ 1 ਸਾਲ ਛੋਟੀ ਹੀ ਉਸ ਤੋਂ ਸੀ, ਜਿਸ ਦਾ ਨਾਮ ਸੀ ਹੈਲੇ। ਹੁਣ ਗੱਲ ਇਹ ਸੀ, ਦੋਨੋਂ ਬੱਚੇ ਜਾਣ ਕਿੱਥੇ? ਮਾਤਾ ਪਿਤਾ ਤੇ ਅਲੱਗ-ਅਲੱਗ ਹੋ ਗਏ, ਪਰ ਇਹ ਦੋਵੇਂ ਬੱਚੇ ਫਿਰ ਵੀ ਉਸੇ ਘਰ 'ਚ ਰਹਿ ਰਹੇ ਸੀ। ਇਹ ਦੋਵਾਂ ਨੇ ਉਸੇ ਸਾਲ ਆਪਣਾ ਆਪਣਾ ਪਾਰਟਨਰ ਵੀ ਲੱਭ ਲਿਆ, ਪਰ ਫਿਰ ਵੀ ਇਸ ਘਰ ਤੋਂ ਜਾਣ ਲਈ ਤਿਆਰ ਨਹੀਂ ਸੀ। ਇਹਨਾਂ ਨੇ ਲਾਗੇ ਹੀ ਇੱਕ ਘਰ ਕਿਰਾਏ ਤੇ ਵੀ ਲਿਆ ਸੀ, ਪਰ ਉੱਥੇ ਸਿਰਫ ਇਹ ਆਪਣੇ ਪਾਰਟਨਰ ਨੂੰ ਹੀ ਮਿਲਣ ਜਾਂਦੇ ਹੁੰਦੇ ਸੀ। ਅਤੇ 2011 'ਚ ਆਸਟਿਨ ਦਾ ਸਕੂਲ ਵੀ ਕੰਪਲੀਟ ਹੋ ਚੁੱਕਿਆ ਸੀ। ਹੁਣ ਆਸਟਿਨ ਨੇ ਹਾਈ ਸਕੂਲ ਵਿੱਚ ਐਡਮਿਸ਼ਨ ਲੈਣੀ ਸੀ ਅਤੇ ਜਦੋਂ ਹੀ ਉਹਨੇ ਐਡਮਿਸ਼ਨ ਲਈ, ਉਸਦੇ ਘਰ ਦੇ ਬਹੁਤ ਖੁਸ਼ ਸੀ ਕਿ ਉਸਦੇ ਬਹੁਤ ਵਧੀਆ ਗ੍ਰੇਡਸ ਨਾਲ ਪਾਸ ਹੁੰਦਾ ਸੀ। ਉਹ ਹਮੇਸ਼ਾ ਪੜ੍ਹਾਈ 'ਚ ਬਹੁਤ ਹੀ ਵਧੀਆ ਨੰਬਰ ਨਾਲ ਪਾਸ ਹੁੰਦਾ ਸੀ। ਪੜ੍ਹਾਈ ਦੇ ਨਾਲ ਨਾਲ ਆਸਟਿਨ ਦਾ ਦਿਮਾਗ ਫੁੱਟਬਾਲ 'ਚ ਵੀ ਬਹੁਤ ਜ਼ਿਆਦਾ ਲੱਗ ਰਿਹਾ ਸੀ। ਸਕੂਲ ਹੀ ਦੀ ਫੁੱਟਬਾਲ ਟੀਮ 'ਚ ਆਸਟਿਨ ਸਭ ਤੋਂ ਮਾਹਿਰ ਖਿਡਾਰੀ ਮੰਨਿਆ ਜਾਂਦਾ ਸੀ। ਪਰ ਇੱਕ ਪਰੇਸ਼ਾਨੀ ਸੀ। ਪਰੇਸ਼ਾਨੀ ਇਹ ਸੀ ਕਿ ਉਹ ਸਾਹਮਣੀ ਟੀਮ 'ਤੇ ਖੜ੍ਹਿਆ ਖੜ੍ਹਾ ਤਰਸ ਖਾ ਜਾਂਦਾ ਸੀ। ਜਿੱਥੇ ਗੋਲ ਕਰਨਾ ਹੁੰਦਾ ਸੀ, ਉਹ ਗੋਲ ਕਰਦਾ ਹੀ ਨਹੀਂ ਸੀ, ਕਿਉਂਕਿ ਉਸਦੇ ਦਿਲ 'ਚ ਇਹ ਚੱਲਦਾ ਸੀ ਉਹ ਦੂਜਿਆਂ ਦੀ ਹੈਲਪ ਕਰੇ। ਜਦੋਂ ਇਸ ਗੱਲ ਬਾਰੇ ਉਸਦੇ ਕੋਚ ਨੇ ਉਸ ਨਾਲ ਗੱਲ ਕੀਤੀ, ਤੇਰੇ ਕੋਲ ਮੌਕਾ ਹੁੰਦੇ ਹੋਏ ਵੀ ਤੂੰ ਗੋਲ ਕਿਉਂ ਨਹੀਂ ਕਰਦਾ? ਉਹਨੇ ਅੱਗੋਂ ਸਾਫ਼-ਸਾਫ਼ ਕਹਿ ਦਿੱਤਾ ਕਿ ਮੇਰਾ ਦਿਲ ਆ ਮੈਂ ਦੂਜਿਆਂ ਦੀ ਹੈਲਪ ਕਰਾਂ। ਉਹ ਕਹਿੰਦਾ, ਜਿੰਨਾ ਮੇਰੇ ਤੋਂ ਹੋਏਗਾ ਮੈਂ ਦੂਜਿਆਂ ਦੀ ਹੈਲਪ ਕਰੂੰਗਾ ਅਤੇ ਉਹਨਾਂ ਦੇ ਨਾਲ ਖੜ੍ਹਾ ਹੋਊਂਗਾ, ਭਾਵੇਂ ਮੇਰਾ ਉਹਦੇ ਵਿੱਚ ਨੁਕਸਾਨ ਹੀ ਕਿਉਂ ਨਾ ਹੋਵੇ। ਕਾਫੀ ਲੋਕਾਂ ਨੇ ਉਹਨੂੰ ਸਮਝਾਇਆ, ਉਸਦੇ ਮਾਤਾ ਪਿਤਾ ਨੇ ਵੀ ਸਮਝਾਇਆ, ਪਰ ਉਹ ਆਪਣੇ ਆਪ 'ਚ ਮਸਤ ਸੀ। ਸੰਨ 2015 ਦਾ ਸਮਾਂ ਆ ਚੁੱਕਿਆ ਸੀ, ਜਦੋਂ ਉਹਨੇ ਮੈਡੀਸਿਨ ਡਿਪਾਰਟਮੈਂਟ ਵਿੱਚ ਡਿਗਰੀ ਕਰਨ ਬਾਰੇ ਸੋਚਿਆ। ਉਹਦਾ ਦਿਲ ਸੀ ਉਸ ਕੋਲੋਂ ਜਿੰਨਾ ਹੋ ਸਕੇ ਉਹ ਦੂਜਿਆਂ ਦੀ ਹੈਲਪ ਕਰੂਗਾ ਅਤੇ ਉਸ ਨੂੰ ਸਭ ਤੋਂ ਵਧੀਆ ਡਿਪਾਰਟਮੈਂਟ ਲੱਗਾ ਉਹ ਦਵਾਈਆਂ 'ਚ ਆਪਣੀ ਮਹਾਨਤਾ ਹਾਸਲ ਕਰੇ ਅਤੇ ਚੰਗੀ ਤਰ੍ਹਾਂ ਇਸ ਬਾਰੇ ਰਿਸਰਚ ਕਰਕੇ ਲੋਕਾਂ ਨੂੰ ਗਿਆਨ ਵੰਡੂਗਾ ਅਤੇ ਵਧੀਆ ਵਧੀਆ ਦਵਾਈਆਂ ਵੀ ਵੰਡੂਗਾ।
ਬਹੁਤ ਵਧੀਆ ਵਿਚਾਰ ਉਸਦੇ ਮਨ 'ਚ ਚੱਲਦੇ ਪਏ ਸੀ। ਹੁਣ ਯੂਨੀਵਰਸਿਟੀ 'ਚ ਐਡਮਿਸ਼ਨ ਮਿਲ ਚੁੱਕੀ ਸੀ ਤੇ ਉਸਦੇ ਘਰ ਦੇ ਬਹੁਤ ਖੁਸ਼ ਸੀ ਕਿ ਸਾਡਾ ਮੁੰਡਾ ਯੂਨੀਵਰਸਿਟੀ 'ਚ ਪੜ੍ਹੂਗਾ। ਘਰਦਿਆਂ ਨੇ ਉਸਦਾ ਸਮਾਨ ਸਾਰਾ ਪੈਕ ਕੀਤਾ, ਕਿਉਂਕਿ ਆਸਟਿਨ ਹੁਣ ਯੂਨੀਵਰਸਿਟੀ ਦੇ ਹੋਸਟਲ ਵਿੱਚ ਹੀ ਰਹਿਣ ਵਾਲਾ ਸੀ। ਸਾਰਿਆਂ ਨੇ ਸਮਾਨ ਪੈਕ ਕੀਤਾ, ਸਾਰੀ ਫੈਮਿਲੀ ਗੱਡੀ ਵਿੱਚ ਜਾ ਕੇ ਬੈਠੀ। ਸਾਰੇ ਮਿਲ ਕੇ ਆਸਟਿਨ ਨੂੰ ਯੂਨੀਵਰਸਿਟੀ ਛੱਡਣ ਲੈ ਗਏ। ਆਸਟਿਨ ਨੂੰ ਯੂਨੀਵਰਸਿਟੀ ਛੱਡਣ ਤੋਂ ਬਾਅਦ ਜਦੋਂ ਉਹ ਵਾਪਿਸ ਆਉਂਦੇ ਪਏ ਸੀ, ਉਹ ਗੱਡੀ ਵਿੱਚ ਗੱਲ ਕਰਦੇ ਪਏ ਸੀ ਕਿ ਆਸਟਿਨ ਹੁਣ ਵੱਡਾ ਹੋ ਚੁੱਕਿਆ ਹੈ ਅਤੇ ਉਹ ਖੁਦ ਇੱਥੇ ਹੁਣ ਰਹਿ ਸਕਦਾ ਹੈ। ਵਧੀਆ ਮਾਰਕਸ ਉਹਦੇ ਆਉਂਦੇ ਰਹੇ, ਪੜ੍ਹਾਈ 'ਚ ਵੀ ਬਹੁਤ ਵਧੀਆ ਸੀ ਅਤੇ ਉਸਨੇ ਵਧੀਆ ਕਰੀਅਰ ਵੀ ਡਿਸਾਈਡ ਕਰ ਲਿਆ। ਅਤੇ ਇਹ ਗੱਲ ਉਹਨਾਂ ਲਈ ਆਉਣ ਵਾਲੇ ਇੱਕ ਸਾਲ ਵਿੱਚ ਸਹੀ ਵੀ ਸਾਬਿਤ ਹੋਈ, ਕਿਉਂਕਿ ਕਾਲਜ ਦੇ ਫਸਟ ਈਅਰ 'ਚ ਆਸਟਿਨ ਦੇ ਮਾਰਕਸ ਬਹੁਤ ਵਧੀਆ ਸੀ ਐਂਡ ਉਹਨੇ ਹਰ ਸਬਜੈਕਟ ਨੂੰ ਫਸਟ ਗ੍ਰੇਡ 'ਚ ਪਾਸ ਕੀਤਾ ਸੀ। ਹੁਣ ਇੱਥੇ ਉਹਦਾ ਦਿਲ ਫੁੱਟਬਾਲ ਤੋਂ ਹਟ ਕਰ ਬਾਡੀ ਬਿਲਡਿੰਗ 'ਚ ਵੀ ਲੱਗ ਚੁੱਕਿਆ ਸੀ। ਉਹ ਬਾਡੀ ਬਿਲਡਿੰਗ ਲਈ ਕੋਲ ਹੀ ਜਿਮ ਜਾਣ ਲੱਗ ਪਿਆ। ਉਹਨੇ ਬਾਡੀ ਵੀ ਬਣਾ ਲਈ ਅਤੇ ਸੋਸ਼ਲ ਮੀਡੀਆ 'ਤੇ ਵੀ ਉਸਦੇ ਬਹੁਤ ਵਧੀਆ ਫਾਲੋਅਰਸ ਹੋ ਚੁੱਕੇ ਸੀ। ਪਰ ਹੁਣ ਸਟਾਰਟ ਹੋ ਚੁੱਕਿਆ ਸੀ ਇਸ ਕਾਲਜ ਦਾ ਸੈਕਿੰਡ ਈਅਰ। ਹੁਣ ਸੈਕਿੰਡ ਈਅਰ ਸਟਾਰਟ ਹੁੰਦਿਆਂ ਹੀ ਆਸਟਿਨ ਦੇ ਅੰਦਰ ਬਦਲਾਵ ਆਉਣ ਲੱਗ ਪਏ, ਕਿਉਂਕਿ ਇੱਥੇ ਕਾਲਜ 'ਚ ਰਹਿੰਦੇ ਹੋਏ ਉਸ ਨੂੰ ਬਾਹਰ ਦੀ ਹਵਾ ਲੱਗ ਚੁੱਕੀ ਸੀ ਅਤੇ ਇਹ ਬਾਹਰ ਦੀ ਹਵਾ 'ਚ ਉਹ ਬਹਿ ਚੁੱਕਿਆ ਸੀ। ਅਤੇ ਉਸਨੇ ਸੈਕਿੰਡ ਈਅਰ ਤੋਂ ਹੀ ਦਾਰੂ ਵਗੈਰਾ ਪੀਣੀ ਵੀ ਸਟਾਰਟ ਕਰਤੀ ਅਤੇ ਉਸ ਟਾਈਮ ਉਹਨੇ ਨਾ ਹੀ ਇਕੱਲੀ ਦਾਰੂ ਬਲਕਿ ਹੋਰ ਟਾਈਪ ਦੇ ਨਸ਼ੇ ਕਰਨੇ ਵੀ ਸਟਾਰਟ ਕਰ ਦਿੱਤੇ। ਸਭ ਤੋਂ ਪਹਿਲਾਂ ਉਹਨੇ ਸਟਾਰਟ ਕੀਤਾ ਮੈਰੀਜੁਆਨਾ ਨਾਲ। ਬਾਅਦ ਵਿੱਚ ਪਤਾ ਹੀ ਨਹੀਂ ਲੱਗਾ ਕਿ ਕਿੰਨੇ ਤਰ੍ਹਾਂ ਦੇ ਡਰੱਗ ਉਹ ਇੱਕ ਨਾਲ ਲੈਣ ਲੱਗ ਪਿਆ। MDMA ਵਗੈਰਾ ਸਭ ਕੁਝ ਲੈਂਦਾ ਸੀ ਉੱਥੇ, ਕਿਉਂਕਿ ਉਹਨੂੰ ਮੈਡੀਸਿਨ ਦੀ ਬਹੁਤ ਵਧੀਆ ਤਰ੍ਹਾਂ ਨੌਲੇਜ ਸੀ ਕਿ ਕਿਹੜੀ ਦਵਾਈ ਤੋਂ ਉਹਨੂੰ ਕਿੰਨਾ ਨਸ਼ਾ ਦੇ ਸਕਦੀ ਹੈ, ਕਿੰਨੀ ਮਾਤਰਾ 'ਚ ਉਹ ਲਵੇ ਜਿਹਦੇ ਨਾਲ ਉਹ ਸੇਫ ਰਹੂਗਾ। ਉਹਨੂੰ ਦਵਾਈ ਦੀ ਤਾਂ ਨੌਲੇਜ ਸੀ, ਪਰ ਉਹਨੂੰ ਆਪਣੇ ਦਿਮਾਗ ਦੀ ਨੌਲੇਜ ਨਹੀਂ ਸੀ, ਕਿਉਂਕਿ ਜਿਹੜੀਆਂ ਉਹ ਦਵਾਈਆਂ ਲੈ ਰਿਹਾ ਸੀ ਉਹ ਉਸਦੇ ਦਿਮਾਗ 'ਤੇ ਬਹੁਤ ਹੀ ਬੁਰੀ ਤਰ੍ਹਾਂ ਅਸਰ ਕਰਦੀ ਪਈ ਸੀ ਅਤੇ ਕਰੂਗੀ ਆਉਣ ਵਾਲੇ ਸਮੇਂ 'ਚ। ਅਤੇ ਕਾਲਜ ਦਾ ਸੈਕਿੰਡ ਈਅਰ ਖਤਮ ਹੋਣ ਲੱਗਾ, ਉਸਦਾ ਦਿਮਾਗ ਅਪਸੈਟ ਰਹਿਣ ਲੱਗ ਪਿਆ। ਜਦੋਂ ਉਸਦੇ ਸੈਕਿੰਡ ਈਅਰ ਦੇ ਐਂਡ 'ਚ ਉਸਦੇ ਪਿਤਾ ਨੇ ਸਰਚ ਹਿਸਟਰੀ ਦੇਖੀ ਉਸਦੀ, ਉਹ ਵੀ ਪੂਰੀ ਤਰ੍ਹਾਂ ਹੈਰਾਨ ਹੋ ਗਿਆ ਕਿ ਮੇਰਾ ਮੁੰਡਾ ਜੋ ਪਹਿਲਾਂ ਇੰਨਾ ਵਧੀਆ ਸੀ, ਹਰ ਚੀਜ਼ 'ਚ ਵਧੀਆ ਸੀ, ਹਰ ਗੇਮ 'ਚ ਵਧੀਆ ਪਰਫੋਰਮ ਕਰਦਾ ਸੀ, ਹੁਣ ਇੰਟਰਨੈਟ 'ਤੇ ਕੀ ਕੀ ਸਰਚ ਕਰਦਾ ਪਿਆ ਆ। ਉਹ ਗੂਗਲ ਤੋਂ ਲਗਾਤਾਰ ਪੁੱਛਦਾ ਸੀ ਕਿ ਮੈਂ ਪਾਗਲ ਹਾਂ? ਅਗਰ ਮੈਂ ਪਾਗਲ ਹਾਂ, ਮੈਨੂੰ ਕਿਵੇਂ ਪਤਾ ਲੱਗੂ ਮੈਂ ਪਾਗਲ ਹਾਂ? ਕੀ ਮੈਨੂੰ ਸੌਣਾ ਚਾਹੀਦਾ ਹੈ? ਜੇਕਰ ਮੈਨੂੰ ਸੌਣਾ ਚਾਹੀਦਾ ਹੈ ਤਾਂ ਕਿੰਨਾ ਸੌਣਾ ਚਾਹੀਦਾ ਹੈ? ਅਗਰ ਨਾ ਸੌਂਗਾ ਤਾਂ ਕੀ ਹੋਊਗਾ? ਮੈਂ ਮਰ ਜਾਊਂਗਾ? ਇੱਦਾਂ ਇੱਦਾਂ ਦੇ ਸਵਾਲ ਉਹ ਗੂਗਲ ਤੋਂ ਪੁੱਛਦਾ ਸੀ, ਬਸ ਇਹ ਜਾਣਨ ਲਈ ਕਿ ਜਿਹੜੇ ਡਰੱਗਸ ਉਹ ਲੈਂਦਾ ਪਿਆ ਉਹ ਉਸਦੇ ਦਿਮਾਗ 'ਤੇ ਕੀ ਕੀ ਅਸਰ ਕਰਦੇ ਪਏ। ਲੇਕਿਨ ਜੋ ਉਹਨੂੰ ਅੰਦਾਜ਼ਾ ਲੱਗਦਾ ਪਿਆ ਸੀ ਇੱਥੋਂ ਤੱਕ, ਉਹ ਬਹੁਤ ਬਹੁਤ ਜ਼ਿਆਦਾ ਘੱਟ ਸੀ, ਕਿਉਂਕਿ ਇਸ ਦਾ ਅੰਤ ਬਹੁਤ ਬੁਰਾ ਹੋਣ ਵਾਲਾ ਸੀ।
ਫਿਰ 2 ਸਾਲ ਬਾਅਦ ਉਹ ਦੁਬਾਰੇ ਆਪਦੀ ਫੈਮਿਲੀ ਨੂੰ ਮਿਲਣ ਲਈ ਉਹ ਆਪਦੇ ਘਰ ਆਇਆ। ਜਦੋਂ ਹੀ ਉਹ ਘਰ ਪਹੁੰਚਿਆ, ਉਸ ਦੀ ਫੈਮਿਲੀ ਨੂੰ ਅੰਦਾਜ਼ਾ ਲੱਗ ਗਿਆ ਸੀ ਕਿ ਉਹਨਾਂ ਦਾ ਮੁੰਡਾ ਹੁਣ ਸ਼ਾਇਦ ਪਾਗਲ ਹੋ ਚੁੱਕਿਆ ਆ, ਕਿਉਂਕਿ ਇੱਥੇ ਜਿਹੜਾ ਉਹਦਾ ਬੈੱਡਰੂਮ ਸੀ, ਉਹ ਵੀ ਬੰਦ ਪਿਆ ਹੋਇਆ ਸੀ ਪਿਛਲੇ 2 ਸਾਲਾਂ ਤੋਂ ਅਤੇ ਉਹ ਬੈੱਡਰੂਮ ਦੇ ਅੰਦਰ ਸ਼ਿਫਟ ਹੋਣ ਦੇ ਬਜਾਏ ਉਹ ਆਪਣਾ ਬੈੱਡ ਅਤੇ ਬੋਰੀਆ ਬਿਸਤਰਾ ਸਾਰਾ ਆਪਦੇ ਘਰ ਲਾਗੇ ਮੌਜੂਦ ਗਰਾਜ 'ਚ ਲਗਾ ਲਿਆ ਸੀ। ਜਦੋਂ ਉਹਦੀ ਫੈਮਿਲੀ ਨੇ ਉਹਨੂੰ ਪੁੱਛਿਆ ਕਿ ਆਪਦਾ ਇਹ ਸਾਰਾ ਸਮਾਨ ਗੈਰਾਜ 'ਚ ਕਿਉਂ ਲਗਾ ਲਿਆ, ਉਹ ਫਿਰ ਕਹਿੰਦਾ, ਮੈਨੂੰ ਇੰਝ ਲੱਗਦਾ ਆਪਣੇ ਘਰ ਦੇ ਅੰਦਰ ਬਹੁਤ ਸਾਰੇ ਸ਼ੈਤਾਨੀ ਆਤਮਾ ਵੜ ਚੁੱਕੀਆਂ ਹਨ ਅਤੇ ਆਪਾਂ ਨੂੰ ਇਸ ਘਰ ਵਿੱਚ ਨਹੀਂ ਰਹਿਣਾ ਚਾਹੀਦਾ। ਫਿਰ ਉਸ ਦੀ ਫੈਮਿਲੀ ਵੀ ਉਸ ਵੱਲ ਦੇਖ ਰਹੀ ਸੀ ਕਿ ਇਹ ਪਾਗਲ ਹੋ ਚੁੱਕਿਆ, ਕੀ ਅਸੀਂ ਇੱਕ ਪਾਗਲ ਮੁੰਡੇ ਨੂੰ ਜਨਮ ਦਿੱਤਾ ਹੈ? ਜੋ ਵੀ ਹੋ, ਹੁਣ ਉਹਨਾਂ ਨੂੰ ਇਹ ਭੁਗਤਣਾ ਤੇ ਸੀ ਹੀ। ਇੰਨਾ ਹੀ ਨਹੀਂ, ਉਹ ਰਾਤਾਂ ਨੂੰ ਉੱਠ-ਉੱਠ ਕੇ ਆਪਣੇ ਪਰਿਵਾਰ ਵਾਲਿਆਂ ਨੂੰ ਵੀ ਬਹੁਤ ਪਰੇਸ਼ਾਨ ਕਰਨ ਲੱਗ ਪਿਆ ਸੀ। ਹੁਣ ਤੁਸੀਂ ਖੁਦ ਸੋਚ ਕੇ ਦੇਖੋ, ਰਾਤ ਨੂੰ 2 ਵਜੇ ਉੱਠ ਕੇ ਉਹ ਗੈਰਾਜ ਤੋਂ ਸਿੱਧਾ ਆਪਣੇ ਘਰ ਦੇ ਅੰਦਰ ਜਾਂਦਾ, ਜਿੰਨੇ ਵੀ ਘਰ 'ਚ ਲੋਕ ਸੌ ਰਹੇ ਸੀ, ਸਾਰਿਆਂ ਦੇ ਗੇਟ ਜਾ ਕੇ ਖੜਕਾਉਂਦਾ ਅਤੇ ਜੇ ਕਿਤੇ ਉਹਨਾਂ ਲੌਕ ਖੁੱਲ੍ਹਾ ਮਿਲ ਜਾਂਦਾ ਤੇ ਉਹ ਸਿੱਧਾ ਅੰਦਰ ਜਾਂਦਾ ਅਤੇ ਉਹਨਾਂ ਨੂੰ ਉਠਾ ਦਿੰਦਾ ਅਤੇ ਕਹਿੰਦਾ ਕਿ ਤੁਸੀਂ ਆਰਾਮ ਨਾਲ ਸੋ ਜਾਓ, ਮੈਂ ਬਾਹਰ ਘੁੰਮ-ਘੁੰਮ ਕੇ ਤੁਹਾਡਾ ਧਿਆਨ ਰੱਖਣ ਦਿਆਂ। ਉਹਦੇ ਘਰ ਵਾਲੇ ਉਸ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਚੁੱਕੇ ਸੀ ਅਤੇ ਇਸ ਪਰੇਸ਼ਾਨੀ ਨੂੰ ਖਤਮ ਕਰਨ ਲਈ ਉਹਨਾਂ ਨੇ ਕੀ ਕੀਤਾ ਹੋਊਗਾ? ਉਹਨਾਂ ਨੇ ਆਪਣੇ ਕਮਰਿਆਂ ਨੂੰ ਅੰਦਰੋਂ ਲੌਕ ਕਰਨਾ ਸਟਾਰਟ ਕਰ ਦਿੱਤਾ ਅਤੇ ਉਹ ਬਾਹਰ ਘੁੰਮਦਾ ਰਹਿੰਦਾ, ਰੌਲਾ ਪਾਉਂਦਾ ਰਹਿੰਦਾ ਉੱਚੀ ਉੱਚੀ ਕਿ ਤੁਸੀਂ ਆਰਾਮ ਨਾਲ ਸੋ ਜਾਓ, ਮੈਂ ਤੁਹਾਡੀ ਰੱਖਿਆ ਕਰਦਾ ਪਿਆ। ਪਰ ਹੁਣ ਆਸਟਿਨ ਦੀ ਫੈਮਿਲੀ ਨੂੰ ਥੋੜ੍ਹੀ ਟੈਨਸ਼ਨ ਹੋਣੀ ਸਟਾਰਟ ਹੋ ਗਈ, ਕਿਉਂਕਿ ਉਹਨਾਂ ਦਾ ਮੁੰਡਾ ਇੱਦਾਂ ਕਿਉਂ ਕਰਦਾ ਬਿਹੇਵ ਕਿਆ ਹੈ। ਫਿਰ ਸਿੱਧਾ ਉਹਦੇ ਪਰਿਵਾਰ ਨੇ ਆਸਟਿਨ ਨੂੰ ਪੁੱਛ ਲਿਆ ਕਿ ਤੂੰ ਕੋਈ ਮਾਲ ਵਾਲ ਫੂਕਿਆ? ਉਹਨੇ ਅੱਗੋਂ ਕਿਹਾ, ਹਾਂ ਪਾਪਾ, ਮੈਂ ਤੇ ਹਰ ਟਾਈਪ ਦੇ ਨਸ਼ੇ ਪੱਤੇ ਟਰਾਈ ਕੀਤੇ ਆ ਅਤੇ ਮੈਂ ਤੇ ਆਪਦਾ ਸਾਰਾ ਸਮਾਨ ਅਤੇ ਖੁਰਾਕ ਆਪਦੇ ਨਾਲ ਲੈ ਕੇ ਆਇਆ। ਮੈਂ ਗੈਰਾਜ 'ਚ ਬੈਠ ਕੇ ਆਰਾਮ ਨਾਲ ਨਸ਼ਾ ਫੂਕਦਾ ਹਾਂ, ਹਰ ਟਾਈਪ ਦਾ ਨਸ਼ਾ। ਜੇ ਤੁਸੀਂ ਫੂਕਣਾ ਤਾਂ ਤੁਸੀਂ ਮੈਨੂੰ ਜੁਆਇਨ ਕਰ ਸਕਦੇ ਜੋ। ਜਦੋਂ ਇਹ ਗੱਲਾਂ ਉਸਦੇ ਪਰਿਵਾਰ ਵਾਲਿਆਂ ਨੂੰ ਪਤਾ ਲੱਗੀਆਂ ਤੇ ਉਹਨਾਂ ਨੂੰ ਸਮਝ ਆ ਚੁੱਕਿਆ ਸੀ ਕਿ ਉਹਨਾਂ ਦਾ ਮੁੰਡਾ ਹੁਣ ਉਹਨਾਂ ਦੇ ਹੱਥ 'ਚੋਂ ਨਿਕਲ ਚੁੱਕਿਆ, ਉਹ ਨਸ਼ੇ 'ਚ ਵੜ ਗਿਆ ਅਤੇ ਇਹੀ ਵਜ੍ਹਾ ਕਿ ਉਹਦਾ ਦਿਮਾਗ ਐਵੇਂ ਕੰਮ ਕਰਦਾ ਪਿਆ। ਉਸ ਤੋਂ ਬਾਅਦ ਉਸਦੇ ਘਰਦਿਆਂ ਨੇ ਪਲਾਨ ਬਣਾਇਆ ਕਿ ਕੁਝ ਵੀ ਕਰਕੇ ਆਸਟਿਨ ਨੂੰ ਡਰੱਗਸ ਤੋਂ ਦੂਰ ਕਰਨਾ ਹੈ ਆਪਾਂ। ਕੁਝ ਟਾਈਮ ਬੀਤਿਆ, ਫਿਰ ਉਹ ਆਪਣੇ ਘਰਦਿਆਂ ਨਾਲ ਰਹਿੰਦੇ ਨੂੰ ਉਹ ਅੱਗੇ ਨਾਲੋਂ ਠੀਕ ਵੀ ਹੋ ਚੁੱਕਿਆ ਸੀ ਅਤੇ ਉਸਦਾ ਦਿਮਾਗ ਵੀ ਹੁਣ ਸ਼ਾਂਤ ਹੋ ਚੁੱਕਿਆ ਸੀ। ਉਹ ਪਹਿਲਾਂ ਵਰਗਾ ਵਾਪਿਸ ਹੁੰਦਾ ਪਿਆ ਸੀ। ਕੁਝ ਦਿਨਾਂ ਬਾਅਦ ਉਸਦੇ ਘਰਦਿਆਂ ਨੇ ਫਿਰ ਉਹਨੂੰ ਪੁੱਛਿਆ ਕਿ ਤੂੰ ਹੁਣ ਵੀ ਡਰੱਗਸ ਲੈਂਦਾ ਪਿਆ ਹੈ? ਉਹਨੇ ਅੱਗੋਂ ਮਨਾ ਕਰ ਦਿੱਤਾ, ਲੇਕਿਨ ਕੰਮ ਉਹਦੇ ਥੋੜ੍ਹੇ ਥੋੜ੍ਹੇ ਫਿਰ ਵੀ ਉੱਦਾਂ ਹੀ ਸੀ। ਉਹ ਜਦੋਂ ਆਪਣੀ ਫੈਮਿਲੀ ਨਾਲ ਮਾਰਕੀਟ ਜਾਂਦਾ, ਦੁਕਾਨਾਂ ਦੇ ਬਾਹਰ ਲੱਗੇ ਹੋਏ ਸਟੈਚੂਸ ਹੁੰਦੇ, ਉਹਨਾਂ ਨਾਲ ਗੱਲਾਂ ਕਰਨ ਲੱਗ ਜਾਂਦਾ। ਉਹ ਉਹਨਾਂ ਸਟੈਚੂਸ ਦੇ ਅੰਦਰ ਸ਼ਕਤੀਆਂ ਨਜ਼ਰ ਆਉਂਦੀਆਂ ਉਹਨੂੰ। ਉਹ ਉਹਨਾਂ ਦੇ ਕੱਪੜੇ ਫਾੜ ਦਿੰਦਾ ਅਤੇ ਉਹਨਾਂ ਨੂੰ ਤੋੜ ਦਿੰਦਾ। ਇਹੋ ਜਿਹੇ ਉਹ ਕੰਮ ਕਰਨ ਲੱਗ ਪਿਆ ਸੀ। ਉਸ ਤੋਂ ਬਾਅਦ ਉਹਦੇ ਘਰਦਿਆਂ ਨੇ ਪਲਾਨ ਬਣਾਇਆ ਕਿ ਕਿਉਂ ਨਾ ਉਹ ਇੱਕ ਕਾਨੂੰਨ, ਜਿਹਨੂੰ ਫਲੋਰੀਡਾ 'ਚ ਡੀ ਬੇਕਰ ਐਕਟ ਦੇ ਨੇਮ ਤੋਂ ਜਾਣਾ ਜਾਂਦਾ ਸੀ, ਉਸ ਕਾਨੂੰਨ ਦੀ ਇਸਤੇਮਾਲ ਕਰਨ। ਅਸਲ ਵਿੱਚ ਇਸ ਕਾਨੂੰਨ ਦੇ ਤਹਿਤ ਉਹ ਜਾ ਕੇ ਉੱਥੇ ਸਰਕਾਰ ਨੂੰ ਦੱਸਣਗੇ ਕਿ ਉਹਨਾਂ ਦਾ ਮੁੰਡਾ ਜਿਹੜਾ ਆ ਉਹ ਨਸ਼ੇ ਪੱਤੇ 'ਚ ਫਸ ਚੁੱਕਿਆ ਹੈ ਅਤੇ ਤੁਸੀਂ ਉਹਨਾਂ ਦੀ ਹੈਲਪ ਕਰੋ। ਅਤੇ ਇਸ ਤੋਂ ਬਾਅਦ 72 ਘੰਟਿਆਂ ਬਾਅਦ ਡਾਕਟਰ ਦੀ ਇੱਕ ਸਪੈਸ਼ਲ ਟੀਮ ਆਉਂਦੀ ਆ, ਉਹ ਆਸਟਿਨ ਨੂੰ ਉਠਾ ਕੇ ਲੈ ਕੇ ਜਾਊਗੀ ਅਤੇ 72 ਘੰਟੇ ਤੱਕ ਆਪਦੀ ਨਜ਼ਰ ਦੇ ਸਾਹਮਣੇ ਰੱਖਣਗੇ ਅਤੇ ਦੱਸਣਗੇ ਉਸ ਦੀ ਫੈਮਿਲੀ ਨੂੰ ਕਿ ਉਹ ਅੱਗੇ ਕੀ ਕਰ ਸਕਦੇ ਨੇ। ਲੇਕਿਨ ਇਸ ਤੋਂ ਪਹਿਲਾਂ ਕਿ ਉਸ ਦਾ ਪਰਿਵਾਰ ਇਸ ਐਕਟ ਦਾ ਇਸਤੇਮਾਲ ਕਰ ਪਾਉਂਦਾ, ਬਹੁਤ ਵੱਡਾ ਇੱਕ ਇਨਸੀਡੈਂਟ ਹੋ ਚੁੱਕਿਆ ਸੀ। ਗੱਲ ਆ 15 ਅਗਸਤ 2016 ਦੀ। ਸਵੇਰੇ ਜਦੋਂ ਉਹ ਆਸਟਿਨ ਆਪਣੇ ਬੈੱਡ ਤੋਂ ਉੱਠਿਆ ਅਤੇ ਬਾਹਰ ਆਇਆ, ਸਿੱਧਾ ਆਪਣੇ ਇੱਕ ਬਹੁਤ ਪੁਰਾਣੇ ਦੋਸਤ ਕੋਲ ਚਲਾ ਗਿਆ, ਜੋ ਉਸ ਦੇ ਨਾਲ ਸੈਕਿੰਡ ਕਲਾਸ ਤੋਂ ਹੀ ਪੜ੍ਹਦਾ ਸੀ। ਉਹ ਉਸ ਦੇ ਕੋਲ ਗਿਆ, ਉਸ ਦੇ ਘਰ ਦਾ ਗੇਟ ਖੋਲ੍ਹਿਆ। ਸਾਹਮਣੇ ਖੜ੍ਹਾ ਉਸ ਦਾ ਦੋਸਤ ਨੇ ਗੇਟ ਖੋਲ੍ਹਿਆ। ਫਿਰ ਉਹ ਆਸਟਿਨ ਨੂੰ ਦੇਖ ਕੇ ਬਹੁਤ ਖੁਸ਼ ਹੋਇਆ ਕਿ ਉਸ ਦਾ ਪੁਰਾਣਾ ਦੋਸਤ ਉਸ ਨੂੰ ਮਿਲਣ ਆਇਆ। ਪਰ ਆਸਟਿਨ ਘਰ ਦੇ ਅੰਦਰ ਨਹੀਂ ਗਿਆ, ਬਾਹਰ ਖੜ੍ਹਾ ਖੜ੍ਹਾ ਹੀ ਆਪਣੇ ਦੋਸਤ ਨੂੰ ਪੁੱਛਣ ਲੱਗਾ ਕਿ ਤੈਨੂੰ ਪਤਾ ਹੈ ਮੇਰੇ ਜਨਮ ਕਿਸ ਈਅਰ ਵਿੱਚ ਹੋਇਆ? ਇਹ ਸੁਣ ਕੇ ਉਸ ਦਾ ਦੋਸਤ ਹੱਕਾ ਬੱਕਾ ਤੇ ਹੈਰਾਨ ਹੋ ਚੁੱਕਿਆ ਸੀ ਕਿ ਇਹ ਤਾਂ ਕਿੰਨਾ ਇੰਟੈਲੀਜੈਂਟ ਮੁੰਡਾ ਹੁੰਦਾ ਸੀ, ਇਹ ਕਿਵੇਂ ਦੀਆਂ ਗੱਲਾਂ ਕਰਦਾ ਪਿਆ ਮੇਰੇ ਨਾਲ। ਉਹਦੇ ਦੋਸਤ ਨੇ ਫਿਰ ਅੱਗੋਂ ਸੋਚ ਕੇ ਜਵਾਬ ਦੇ ਦਿੱਤਾ ਕਿ ਤੇਰਾ ਜਨਮ ਸ਼ਾਇਦ 1996 'ਚ ਹੋਇਆ ਸੀ। ਇਹ ਗੱਲ ਸੁਣ ਕੇ ਆਸਟਿਨ ਵਾਪਸ ਜਾਣ ਲੱਗਾ। ਪਿੱਛੇ ਉਸਦਾ ਦੋਸਤ ਖੜ੍ਹਾ ਸੋਚਦਾ ਕਿ ਇਹੀ ਗੱਲ ਮੇਰੇ ਤੋਂ ਪੁੱਛਣ ਆਇਆ ਸੀ, ਐਵੇਂ ਤੇ ਹੋ ਨਹੀਂ ਸਕਦਾ। ਉਹਨੇ ਆਸਟਿਨ ਨੂੰ ਆਵਾਜ਼ ਮਾਰੀ। ਉਹ ਵਾਪਸ ਆਸਟਿਨ ਉਸਦੇ ਕੋਲ ਆਇਆ। ਉਹ ਆਸਟਿਨ ਨੂੰ ਪੁੱਛਣ ਲੱਗ ਪਿਆ ਕਿ ਤੂੰ ਇਹੀ ਗੱਲ ਮੈਨੂੰ ਪੁੱਛਣ ਆਇਆ ਸੀ? ਆਸਟਿਨ ਕਹਿੰਦਾ, ਮੈਂ ਤੇ ਇਹੀ ਪੁੱਛਣ ਆਇਆ ਸੀ ਕਿ ਮੈਂ ਕਿਹੜੇ ਸਾਲ ਵਿੱਚ ਪੈਦਾ ਹੋਇਆ ਸੀ। ਮੇਰੇ ਘਰ ਦੇ ਮੈਨੂੰ ਦੱਸਦੇ ਨਹੀਂ ਪਏ। ਸ਼ਾਇਦ ਹੋ ਸਕੇ ਤੈਨੂੰ ਪਤਾ ਹੋਵੇ ਤੇ ਤੂੰ ਮੈਨੂੰ ਦੱਸ ਵੀ ਦਿੱਤਾ, ਉਸ ਲਈ ਤੇਰਾ ਧੰਨਵਾਦ। ਆਸਟਿਨ ਵਾਪਸ ਮੁੜ ਗਿਆ। ਉਸ ਦਾ ਦੋਸਤ ਫਿਰ ਵਾਪਸ ਦਰਵਾਜ਼ਾ ਬੰਦ ਕਰਕੇ ਅੰਦਰ ਚੱਲ ਗਿਆ। ਪਰ ਉਸ ਨੂੰ ਆਸਟਿਨ ਦੀ ਟੈਨਸ਼ਨ ਹੋ ਰਹੀ ਸੀ ਕਿ ਆਸਟਿਨ ਐਵੇਂ ਕਿਉਂ ਬਿਹੇਵ ਕਰਦਾ ਪਿਆ। ਉਸਨੇ ਆਸਟਿਨ ਨੂੰ ਵਾਪਸ ਫੋਨ ਕੀਤਾ ਅਤੇ ਪੁੱਛਣ ਲੱਗਾ ਕਿ ਤੇਰੀ ਤਬੀਅਤ ਠੀਕ ਆ? ਕਿ ਤੂੰ ਕੀ ਕਰਦਾ ਪਿਆ ਅੱਜ ਕੱਲ੍ਹ? ਤੂੰ ਆਪਣੀ ਯੂਨੀਵਰਸਿਟੀ ਵਾਪਸ ਕਿਉਂ ਨਹੀਂ ਗਿਆ? ਤੂੰ ਇੱਕ ਕੰਮ ਕਰ, ਤੂੰ ਵਾਪਸ ਮੇਰੇ ਘਰ ਆ ਜਾ, ਆਪਾਂ ਰਲ ਮਿਲ ਕੇ ਬੈਠਦੇ ਹਾਂ, ਟਾਈਮ ਸਪੈਂਡ ਕਰਦੇ ਹਾਂ, ਪੁਰਾਣੀਆਂ ਯਾਦਾਂ ਤਾਜ਼ਾ ਕਰਦੇ ਅਤੇ ਆਪਾਂ ਇੰਜੋਏ ਕਰਾਂਗੇ ਐਂਡ ਦਾਰੂ ਵਗੈਰਾ ਵੀ ਪੀਵਾਂਗੇ। ਆਸਟਿਨ ਨੇ ਉਸ ਦੀ ਗੱਲ ਮੰਨ ਲਈ। ਆਸਟਿਨ ਉਸ ਦੇ ਘਰ ਆਇਆ। ਦੋਵੇਂ ਮੁੰਡੇ ਆਸਟਿਨ ਦੇ ਘਰ ਬੈਠ ਚੁੱਕੇ ਸੀ। ਕੁਛ ਟਾਈਮ ਇਹਨਾਂ ਨੇ ਗੱਲਾਂ ਬਾਤਾਂ ਕੀਤੀਆਂ। ਫਿਰ ਉਹਨਾਂ ਨੇ ਪਲਾਨ ਬਣਾਇਆ ਕਿ ਜਿਹੜੇ ਉਹਨਾਂ ਦੇ ਪੁਰਾਣੇ ਦੋਸਤ ਆ ਲਾਗੇ, ਉਹਨਾਂ ਨੂੰ ਵੀ ਬੁਲਾ ਲੈਂਦੇ ਹਾਂ ਅਤੇ ਆਪਾਂ ਕਿਤੇ ਘੁੰਮਣ ਜਾਵਾਂਗੇ। ਆਸਟਿਨ ਨੇ ਹਾਂ ਕਰਤੀ। ਤਿੰਨ ਚਾਰ ਮੁੰਡੇ ਹੋਰ ਆ ਚੁੱਕੇ ਸੀ ਔਰ ਨਾਲ ਹੀ ਆਸਟਿਨ ਨੂੰ ਕਹਿ ਦਿੱਤਾ, ਕਿਉਂ ਨਾ ਮੇਰੀ ਭੈਣ ਨੂੰ ਵੀ ਬੁਲਾ ਲਈਏ, ਕਿਉਂਕਿ ਹੈਲੇ ਉਹਦੇ ਨਾਲ ਹੀ ਉਹਦੇ ਪਰਿਵਾਰ ਵਿੱਚ ਰਹਿੰਦੀ ਸੀ। ਸਾਰਿਆਂ ਨੇ ਹਾਂ ਕਰ ਦਿੱਤੀ। ਸਾਰੇ ਮਿਲ ਚੁੱਕੇ ਸੀ ਇੱਕ ਪੁਆਇੰਟ ਤੇ ਆ ਕੇ ਔਰ ਹੈਲੇ ਵੀ ਪਹੁੰਚ ਚੁੱਕੀ ਸੀ ਔਰ ਸਾਰਿਆਂ ਨੇ ਪਲਾਨ ਬਣਾਇਆ ਕਿ ਆਪਾਂ ਸਾਰੇ ਬੀਚ ਤੇ ਜਾਂਦੇ ਹਾਂ। ਸਾਰੇ ਫਰੈਂਡਸ ਬੀਚ ਦੀ ਤਰਫ ਜਾਣ ਲੱਗ ਪਏ।
ਵਿੱਚੇ ਹੀ ਆਸਟਿਨ ਉਤਰਿਆ, ਕਹਿੰਦਾ, ਤੁਸੀਂ ਸਾਰੇ ਬੀਚ ਤੇ ਚੱਲੋ, ਮੈਂ ਕੱਪੜੇ ਵਗੈਰਾ ਬਦਲ ਕੇ ਆਉਣਾ ਆ। ਨਾਲੇ ਵੈਸੇ ਤੇ ਉਹਨੇ ਬਹੁਤ ਵਧੀਆ ਕੱਪੜੇ ਪਾਏ ਹੋਏ ਸੀ, ਲਾਈਟ ਜਿਹੀ ਟੀ-ਸ਼ਰਟ ਪਾਈ ਸੀ, ਨਾਲੇ ਬਾਕਸਰ ਐਂਡ ਸ਼ੂਜ਼ ਪਾਏ ਸੀ। ਫਿਰ ਜਦੋਂ ਉਹ ਵਾਪਿਸ ਬੀਚ ਤੇ ਆਇਆ, ਕੱਪੜੇ ਬਦਲ ਕੇ ਉਹਨੇ ਮੋਟੀ ਜਿਹੀ ਟੀ-ਸ਼ਰਟ ਵੇਅਰ ਕਰੀ ਸੀ, ਨਾਲ ਹੀ ਉਹਨੇ ਅਜੀਬ ਜਿਹੇ ਗੋਗਲਸ ਲਗਾਏ ਹੋਏ ਸੀ, ਨਾਲ ਹੀ ਹੈਵੀ ਨਿੱਕਰ ਵੀ ਪਾਈ ਹੋਈ ਸੀ। ਗਰਮੀ 'ਚ ਤੁਹਾਨੂੰ ਪਤਾ ਹੀ ਹੈ ਬੀਚ 'ਚ ਕਿੰਨੀ ਧੁੱਪ ਵੀ ਹੁੰਦੀ ਹੈ, ਨਾਲੇ ਇੰਨੇ ਮੋਟੇ ਕੱਪੜੇ ਪਾਉਣਾ ਕੋਈ ਸਮਝਦਾਰੀ ਵਾਲੀ ਗੱਲ ਤੇ ਨਹੀਂ ਸੀ। ਇਹ ਸਭ ਚੀਜ਼ਾਂ ਦੇਖ ਕੇ ਉਸਦੇ ਦੋਸਤ ਵੀ ਹੈਰਾਨ ਹੋ ਗਏ ਕਿ ਤੂੰ ਪਾਗਲ ਤੇ ਨਹੀਂ ਹੋ ਗਿਆ, ਇੰਨੀ ਗਰਮੀ 'ਚ ਕਿਵੇਂ ਦੇ ਕੱਪੜੇ ਪਾ ਕੇ ਆਇਆ? ਆਸਟਿਨ ਕਹਿੰਦਾ, ਮੈਨੂੰ ਵਧੀਆ ਲੱਗੇ ਤੇ ਇਹ ਕੱਪੜੇ ਤੇ ਮੈਂ ਪਾ ਲਏ। ਬਾਰ-ਬਾਰ ਉਸਦੇ ਦੋਸਤ ਉਹਦਾ ਮਜ਼ਾਕ ਵੀ ਉਡਾਉਂਦੇ ਪਏ ਸੀ। ਮਜ਼ਾਕ ਤੋਂ ਪਰੇਸ਼ਾਨ ਹੋ ਕੇ ਆਸਟਿਨ ਨੇ ਆਪਣੇ ਦੋਸਤ ਦਾ ਗਲਾ ਫੜ ਲਿਆ, ਉਹਨੂੰ ਆਪਣੇ ਕੋਲ ਲੈ ਕੇ ਆਇਆ, ਉਹਨੂੰ ਕਹਿੰਦਾ, ਜੇ ਤੂੰ ਹੁਣ ਮੇਰਾ ਮਜ਼ਾਕ ਉਡਾਇਆ ਤਾਂ ਤੇਰਾ ਇਹ ਜ਼ਿੰਦਗੀ ਦਾ ਲਾਸਟ ਮਜ਼ਾਕ ਹੋਊਗਾ, ਕਿਉਂਕਿ ਤੇਰਾ ਅੱਧਾ ਸਰੀਰ ਮੇਰੇ ਪੇਟ ਦੇ ਅੰਦਰ ਚਲ ਜਾਣਾ, ਮੈਂ ਤੈਨੂੰ ਕੱਚਾ ਹੀ ਖਾ ਜਾਣਾ ਆ। ਉਸ ਦਾ ਦੋਸਤ ਵੀ ਡਰ ਗਿਆ, ਸਾਰੇ ਹੈਰਾਨ ਹੋ ਗਏ, ਸਾਰੇ ਚੁੱਪ ਹੋ ਚੁੱਕੇ ਸੀ ਕਿ ਇਹ ਤੇ ਅਜੀਬ ਬਿਹੇਵ ਕਰਨ ਲੱਗ ਪਿਆ, ਹੁਣ ਨਹੀਂ ਅਸੀਂ ਇਹਦੇ ਨਾਲ ਮਜ਼ਾਕ ਕਰਨਾ। ਸਾਰੇ ਚੁੱਪ ਹੋ ਗਏ, ਸਾਰੇ ਆਪਣਾ ਆਪਣਾ ਇੰਜੋਏ ਕਰਨ ਲੱਗ ਪਏ। ਆਸਟਿਨ ਅਕੇਲਾ ਬੈਠਾ ਹੋਇਆ ਸੀ, ਬੀਚ ਤੇ ਬੈਠੇ ਹੋਏ ਨੇ। ਆਸਟਿਨ ਨੇ ਆਪਣੀ ਭੈਣ ਨੂੰ ਆਪਣੇ ਕੋਲ ਬੁਲਾਇਆ ਤੇ ਉਹਨੂੰ ਕਹਿਣ ਲੱਗ ਪਿਆ ਕਿ ਤੈਨੂੰ ਪਤਾ ਮੈਂ ਅੱਧਾ ਘੋੜਾ ਆ, ਨਾਲੇ ਮੈਂ ਅਮਰ ਵੀ ਹਾਂ, ਨਾਲੇ ਮੈਂ ਆਪਣੀ ਇਸ ਚੀਜ਼ ਦਾ ਐਗਜ਼ਾਮ ਲੈਣਾ ਆ। ਇਹ ਗੱਲਾਂ ਸੁਣ ਕੇ ਉਸਦੀ ਭੈਣ ਹੋਰ ਵੀ ਪਰੇਸ਼ਾਨ ਹੋ ਚੁੱਕੀ, ਕਹਿੰਦੀ, ਇਹ ਕੀ ਬਕਵਾਸ ਕਰਦਾ ਪਿਆ, ਤੇਰਾ ਦਿਮਾਗ ਸਹੀ ਵੀ ਹੈ? ਸ਼ਾਇਦ ਹੋ ਸਕੇ ਤੈਨੂੰ ਡਾਕਟਰਸ ਦੀ ਲੋੜ ਪਵੇ। ਉਹ ਅੱਗੋਂ ਕਹਿੰਦਾ, ਹਾਂ, ਮੈਨੂੰ ਡਾਕਟਰਸ ਦੀ ਜ਼ਰੂਰਤ ਹੈ। ਇਹ ਗੱਲਾਂ ਹੋ ਹੀ ਰਹੀਆਂ ਸੀ ਆਸਟਿਨ ਦੇ ਨਾਲ। ਟਾਈਮ ਬੀਤਦਾ ਗਿਆ, ਟਾਈਮ ਬੀਤਦਾ ਗਿਆ, ਸ਼ਾਮ ਹੋ ਚੁੱਕੀ ਸੀ। ਆਸਟਿਨ ਦਾ ਉਹ ਦੋਸਤ ਜਿਹਨੂੰ ਆਸਟਿਨ ਸੁਬਾਹ ਸੁਬਾਹ ਮਿਲ ਕੇ ਆਇਆ ਸੀ, ਉਹ ਦੋਸਤ, ਆਸਟਿਨ ਦੀ ਭੈਣ ਨਾਲੇ ਆਸਟਿਨ ਨੇ ਪਲਾਨ ਬਣਾਇਆ ਕਿ ਇੱਥੋਂ ਬੀਚ ਤੋਂ ਤੁਰਦੇ ਹਾਂ, ਬਾਕੀ ਦੋਸਤਾਂ ਨੂੰ ਇੱਥੇ ਮਜ਼ਾ ਕਰਨ ਦਿੰਦੇ ਹਾਂ, ਆਪਾਂ ਜਾ ਕੇ ਕੁਝ ਖਾਣੇ ਪੀਂਦੇ ਹਾਂ। ਇੱਥੇ ਫਿਰ ਆਸਟਿਨ ਨੇ ਆਪਣੇ ਪਾਪਾ ਨੂੰ ਫੋਨ ਕੀਤਾ ਕਿ ਅਸੀਂ ਡੈਫੀ ਚੱਲੇ ਹਾਂ। ਡੈਫੀ ਇੱਕ ਰੈਸਟੋਰੈਂਟ ਆ। ਉਸਦੇ ਪਾਪਾ ਨੇ ਕਿਹਾ, ਤੁਸੀਂ ਪਹੁੰਚੋ, ਮੈਂ ਵੀ ਆਉਣਾ ਆ। ਉਹਦਾ ਪਾਪਾ ਕਹਿੰਦਾ, ਮੈਂ ਆਪਣੀ ਗਰਲਫਰੈਂਡ ਦੇ ਨਾਲ ਆਊਂਗਾ। ਉਸਦੇ ਪਾਪਾ ਦੀ ਗਰਲਫਰੈਂਡ ਬਣ ਚੁੱਕੀ ਸੀ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਹੋਇਆ। ਆਸਟਿਨ, ਆਸਟਿਨ ਦਾ ਫਰੈਂਡ ਤੇ ਉਹਦੀ ਭੈਣ ਬੀਚ ਤੋਂ ਨਿਕਲੇ ਤੇ ਦੂਜੇ ਬੰਨੇ ਆਸਟਿਨ ਦਾ ਪਾਪਾ ਤੇ ਆਸਟਿਨ ਦੇ ਪਾਪਾ ਦੀ ਗਰਲਫਰੈਂਡ ਉਹ ਵੀ ਡਫੀ ਪਹੁੰਚ ਗਏ ਸੀ। ਪੰਜੇ ਜਾਣੇ ਰੈਸਟੋਰੈਂਟ 'ਚ ਜਾ ਕੇ ਬੈਠੇ ਹੋਏ ਸੀ। ਰੈਸਟੋਰੈਂਟ 'ਚ ਬੈਠਦੇ ਹੋਏ ਬਹੁਤ ਅਜੀਬ ਚੀਜ਼ ਸਟਾਰਟ ਹੋਣ ਲੱਗ ਪਈ, ਕਿਉਂਕਿ ਜਿਵੇਂ ਹੀ ਉਹ ਅੰਦਰ ਵੜੇ, ਸਾਰੇ ਅੰਦਰ ਇੱਕ ਟੇਬਲ ਤੇ ਬੈਠੇ ਹੋਏ। ਕੁਛ ਟਾਈਮ ਬਾਅਦ ਆਸਟਿਨ ਖੜ੍ਹਾ ਹੋਇਆ, ਇਸ ਰੈਸਟੋਰੈਂਟ ਤੋਂ ਬਾਹਰ ਨਿਕਲ ਗਿਆ। ਉਹ ਕਿੱਥੇ ਗਿਆ ਇਹ ਪਤਾ ਨਹੀਂ ਸੀ, ਪਰ ਜਦੋਂ ਉਹ ਵਾਪਿਸ ਆਇਆ ਉਸਦੇ ਕੱਪੜੇ ਬਦਲੇ ਹੋਏ ਸੀ, ਉਹਨੇ ਕੋਈ ਹੋਰ ਹੀ ਕੱਪੜੇ ਪਾਏ ਹੋਏ ਸੀ। ਉਹ ਜਾ ਕੇ ਦੁਬਾਰਾ ਬੈਠ ਗਿਆ। ਬੈਠੇ ਹੀ ਉਹਨੇ ਲੜਾਈ ਕਰਨੀ ਸਟਾਰਟ ਕਰ ਦਿੱਤੀ ਆਪਣੇ ਘਰਦਿਆਂ ਨਾਲ, ਉੱਚੀ ਉੱਚੀ ਬੋਲ ਰਿਹਾ ਸੀ, ਐਵੇਂ ਰੈਸਟੋਰੈਂਟ ਵਾਲਿਆਂ ਨੇ ਦੱਸਿਆ। ਉੱਥੋਂ ਵੀ ਵਾਪਿਸ ਖੜ੍ਹਾ ਹੋਇਆ ਤੇ ਬਾਹਰ ਚਲਾ ਗਿਆ। ਜਦੋਂ ਉਹ ਬਾਹਰ ਜਾਂਦਾ ਪਿਆ ਸੀ, ਉਸਦੇ ਪਾਪਾ ਉਸ ਨੂੰ ਬਹੁਤ ਟੈਨਸ਼ਨ ਹੋਣ ਲੱਗ ਪਈ।
ਕਿ ਉਹਦਾ ਮੁੰਡਾ ਐਵੇਂ ਕਿਉਂ ਕਰਦਾ ਪਿਆ ਹੈ। ਉਸ ਦੇ ਪਾਪਾ ਨੇ ਆਸਟਿਨ ਦੇ ਦੋਸਤ ਨੂੰ ਕਿਹਾ, "ਤੂੰ ਬਾਹਰ ਜਾ ਕੇ ਦੇਖ, ਆਸਟਿਨ ਕਿੱਥੇ ਜਾਂਦਾ ਪਿਆ ਹੈ।" ਉਸ ਦੇ ਦੋਸਤ ਵੀ ਉਸ ਦੇ ਪਿੱਛੇ ਜਾਣ ਲੱਗ ਪਿਆ। ਜਦੋਂ ਉਹ ਰੈਸਟੋਰੈਂਟ ਤੋਂ ਬਾਹਰ ਨਿਕਲਿਆ, ਆਸਟਿਨ ਅਚਾਨਕ ਗਾਇਬ ਹੋ ਚੁੱਕਿਆ ਸੀ। ਉਸ ਦਾ ਦੋਸਤ ਨੂੰ ਪਤਾ ਹੀ ਨਹੀਂ ਲੱਗਾ ਉਹ ਕਿੱਥੇ ਗਿਆ। ਉਹ ਫਿਰ ਵਾਪਸ ਅੰਦਰ ਆ ਗਿਆ। ਅੰਦਰ ਆ ਕੇ ਆਸਟਿਨ ਦੇ ਪਾਪਾ ਨੂੰ ਦੱਸਤਾ ਕਿ ਮੈਨੂੰ ਉਹ ਦਿਖਿਆ ਨਹੀਂ, ਉਹ ਕਿੱਥੇ ਚੱਲ ਗਿਆ। ਆਸਟਿਨ ਫਿਰ ਵਾਪਸ ਰੈਸਟੋਰੈਂਟ ਆ ਗਿਆ ਪਤਾ ਨਹੀਂ ਕਿੱਥੋਂ, ਤੇ ਉਹ ਪਾਪਾ ਦੇ ਨਾਲ ਲੜਾਈ ਕਰਨ ਲੱਗ ਪਿਆ। ਉਸ ਦੇ ਪਾਪਾ ਨੇ ਕਿਹਾ ਕਿ ਤੈਨੂੰ ਠੀਕ ਰਹਿਣਾ ਚਾਹੀਦਾ ਹੈ, ਤੇਰੀ ਹੁਣ ਉਮਰ ਵੀ ਮੈਚਿਓਰ ਹੋ ਗਈ ਹੈ, ਤੇਰੀ ਵਿਆਹ ਕਰਵਾਉਣ ਦੀ ਉਮਰ ਹੈ, ਤੈਨੂੰ ਇੱਕ ਵਧੀਆ ਪਾਰਟਨਰ ਵੀ ਮਿਲ ਚੁੱਕੀ ਆ, ਜਾ ਕੇ ਉਸ ਨਾਲ ਵਿਆਹ ਕਰਵਾ ਲਾ। ਇਹ ਗੱਲ ਸੁਣਦੇ ਹੀ ਆਸਟਿਨ ਨੇ ਜਾ ਕੇ ਆਪਣੇ ਪਾਪਾ ਦਾ ਗਲਾ ਫੜ ਲਿਆ ਤੇ ਉਹਨੂੰ ਦੀਵਾਰ ਨਾਲ ਲਗਾ ਦਿੱਤਾ। ਆਸਟਿਨ ਦੀ ਬਾਡੀ ਵੀ ਬਹੁਤ ਸੀ, ਉਹ ਆਪਦੇ ਪਾਪਾ ਦੇ ਉੱਪਰ ਵਾਰ ਕਰਨ ਲੱਗ ਪਿਆ। ਇਹ ਚੀਜ਼ ਦੇਖਦੇ ਹੀ ਆਸਟਿਨ ਦੀ ਭੈਣ ਚੁੱਪ ਨਹੀਂ ਬੈਠੀ। ਉਹਨੇ ਆਸਟਿਨ ਨੂੰ ਸਮਝਾਇਆ ਕਿ ਪਾਪਾ ਨੂੰ ਪਲੀਜ਼ ਛੱਡ ਦੇ ਆਸਟਿਨ। ਉਹਨੂੰ ਉੱਥੋਂ ਤੇ ਆਪਦੇ ਪਾਪਾ ਨੂੰ ਛੱਡਤਾ। ਬਾਹਰ ਨਿਕਲ ਕੇ ਉਹ ਸਿੱਧਾ ਤੁਰ ਕੇ ਇਕੱਲਾ ਆਪਦੇ ਘਰ ਚਲਾ ਗਿਆ। ਘਰ ਜਾਂਦਿਆਂ ਸਾਰ ਉਹ ਸਿੱਧਾ ਕਿਚਨ 'ਚ ਜਾ ਕੇ ਉਹਨੇ ਪਾਣੀ ਪੀਣ ਦੀ ਬਜਾਏ ਰਿਫਾਈਨਡ ਆਇਲ ਦੀ ਬੋਟਲ ਚੁੱਕੀ ਤੇ ਉਹ ਪੀਣ ਲੱਗ ਪਿਆ। ਰਿਫਾਈਨਡ ਆਇਲ ਤੁਹਾਨੂੰ ਪਤਾ ਹੀ ਹੈ, ਵੈਜੀਟੇਬਲ ਆਇਲ। ਕਿਹਾ ਉਹਦੀ ਕਿਹੋ ਜਿਹੇ ਫਾਲਤੂ ਕੰਮ ਕਰਦਾ ਪਿਆ ਸੀ। ਹਲੇ ਉਹ ਬੋਤਲ ਪੀਣ ਹੀ ਦਿਆ, ਜਿਹੜੀ ਉਸਦੀ ਮਦਰ ਸੈਕਿੰਡ ਫਲੋਰ 'ਚ ਰਹਿੰਦੀ ਸੀ, ਉਹ ਨੀਚੇ ਆਈ ਤੇ ਉਹਨੂੰ ਦੇਖਿਆ ਉਹਦਾ ਮੁੰਡਾ ਆਸਟਿਨ ਇੱਕ ਤੇਲ ਪੀ ਰਿਹਾ ਹੈ। ਉਸਨੇ ਜਾ ਕੇ ਉਹ ਆਸਟਿਨ ਤੋਂ ਬੋਤਲ ਫੜ ਲਈ ਤੇ ਬੋਤਲ ਦਾ ਢੱਕਣ ਬੰਦ ਕਰਕੇ ਉਹਨੂੰ ਸਾਈਡ 'ਤੇ ਰੱਖ ਦਿੱਤਾ। ਉਹਨੇ ਨੀਚੇ ਦੇਖਿਆ ਤੇ ਆਸਟਿਨ ਨੇ ਬਹੁਤ ਸਾਰੀਆਂ ਚੀਜ਼ਾਂ ਖਿਲਾਰੀਆਂ ਹੋਈਆਂ ਸੀ। ਉਹ ਆਸਟਿਨ ਨੂੰ ਪੁੱਛਣ ਲੱਗ ਪਈ ਕਿ ਤੇਰੇ ਨਾਲ ਇਹ ਕੀ ਹੁੰਦਾ ਪਿਆ ਹੈ, ਮੈਨੂੰ ਦੱਸ ਕਿ ਤੂੰ ਐਵੇਂ ਕਿਉਂ ਕਰਦਾ ਪਿਆ ਹੈ, ਕਿਹੜੀ ਗੱਲ ਆ ਜੋ ਤੈਨੂੰ ਖਾਈ ਜਾਂਦੀ ਆ? ਉਹ ਬਾਰ-ਬਾਰ ਆਪਣੀ ਮਾਤਾ ਨੂੰ ਕਹਿੰਦਾ ਪਿਆ ਸੀ ਕਿ ਉਹ ਅਮਰ ਹੋ ਚੁੱਕਿਆ ਆ, ਉਸ ਨੂੰ ਇੱਥੇ ਕੋਈ ਕੁਛ ਨਹੀਂ ਕਹਿ ਸਕਦਾ। ਜਦੋਂ ਉਹ ਆਪਣੀ ਮਾਂ ਨਾਲ ਗੱਲਾਂ ਕਰਕੇ ਰੈਸਟੋਰੈਂਟ ਦੇ ਕੋਲ ਆਇਆ, ਅੰਦਰ ਜਾ ਕੇ ਸਾਰਿਆਂ ਨੂੰ ਮਿਲਿਆ, ਆਪਦੀ ਭੈਣ ਨੂੰ ਬਾਹਰ ਲੈ ਕੇ ਆਇਆ ਤੇ ਉਹਨੂੰ ਕਹਿੰਦਾ, ਮੈਂ ਤੈਨੂੰ ਕਿਹਾ ਸੀ ਨਾ ਮੈਂ ਅਮਰ ਆ, ਚੱਲ ਹੁਣ ਮੈਂ ਤੈਨੂੰ ਪ੍ਰੂਫ ਦਿੰਦਾ ਆ ਉਸ ਗੱਲ ਦਾ। ਉੱਥੇ ਜਿਹੜਾ ਹਾਈਵੇ ਸੀ, ਉਹ ਹਾਈਵੇ ਦੇ ਵਿੱਚ ਜਾ ਕੇ ਖੜ੍ਹਾ ਹੋਇਆ। ਜਿਹੜੀਆਂ ਗੱਡੀਆਂ ਆਉਂਦੀਆਂ ਹਾਈਵੇ 'ਤੇ, ਉਹ ਸਾਈਡ ਤੋਂ ਕ੍ਰੋਸ ਹੋਣ ਡਈਆਂ ਸੀ। ਕੋਈ ਵੀ ਉਹਨੂੰ ਮਾਰ ਕੇ ਉਸਦੀ ਅਮਰਤਾ ਸਾਰੀ ਉਸ ਨਿਕਲ ਜਾਣੀ ਸੀ। ਪਰ ਜਲਦੀ ਹੀ ਉਹਦੀ ਭੈਣ ਨੇ ਉਹਨੂੰ ਖਿੱਚ ਲਿਆ ਸੜਕ ਤੋਂ, ਨਾਲੇ ਉਹਨੂੰ ਸਮਝਾਉਣ ਲੱਗ ਪਈ ਕਿ ਤੂੰ ਐਵੇਂ ਕਿਉਂ ਕਰਦਾ ਪਿਆ, ਤੈਨੂੰ ਐਵੇਂ ਨਹੀਂ ਕਰਨਾ ਚਾਹੀਦਾ। ਉੱਥੇ ਉਹਦੀ ਭੈਣ ਨੂੰ ਲੱਗਾ ਕਿ ਉਹਦਾ ਭਰਾ ਥੋੜ੍ਹਾ ਜਿਹਾ ਹਿੱਲ ਚੁੱਕਿਆ ਹੈ, ਉਹਨੇ ਘਰ ਛੱਡ ਕੇ ਆਉਣਾ ਚਾਹੀਦਾ ਹੈ। ਆਸਟਿਨ ਨੇ ਆਪਣੀ ਭੈਣ ਨੂੰ ਧੱਕਾ ਮਾਰਿਆ ਤੇ ਉੱਥੋਂ ਭੱਜ ਗਿਆ। ਜਦੋਂ ਉਹ ਉੱਥੋਂ ਭੱਜ ਗਿਆ, ਆਸਟਿਨ ਦੀ ਭੈਣ ਨੇ ਅੰਦਰ ਆ ਕੇ ਦੱਸਿਆ ਕਿ ਆਸਟਿਨ ਉੱਥੋਂ ਭੱਜ ਕੇ ਪਤਾ ਨਹੀਂ ਕਿੱਥੇ ਚੱਲ ਗਿਆ ਹੈ। ਆਸਟਿਨ ਦੇ ਪਾਪਾ ਨੇ ਤੁਰੰਤ ਪੁਲਿਸ ਨੂੰ ਫੋਨ ਕੀਤਾ ਤੇ ਪੁਲਿਸ ਨੂੰ ਫੋਨ ਕਰਕੇ ਕਿਹਾ, ਪਤਾ ਨਹੀਂ ਮੇਰਾ ਮੁੰਡਾ ਕਿੱਥੇ ਚੱਲ ਗਿਆ। ਨਾਲੇ ਨਾਲੇ ਸਾਨੂੰ ਪਤਾ ਨਹੀਂ ਆ ਉਹ ਅੱਗੇ ਕੀ ਕਰਨ ਵਾਲਾ ਆ। ਫਿਰ ਪੁਲਿਸ ਵਾਲਿਆਂ ਨੇ ਕਿਹਾ, ਖੈਰ, ਜੇ ਉਹ ਕੁਝ ਕਰੂਗਾ ਅਸੀਂ ਦੇਖਾਂਗੇ, ਬਾਕੀ ਜੇ ਉਹ ਸਾਨੂੰ ਲੱਭ ਗਿਆ ਅਸੀਂ ਜ਼ਰੂਰ ਦੱਸਾਂਗੇ। ਇੱਥੋਂ 4 ਮੀਲ ਦੂਰ ਮਿਸ਼ਨ ਨਾਮ ਦੀ ਔਰਤ 59 ਸਾਲ ਦੀ ਆਪਣੇ ਗੈਰਾਜ 'ਚ ਬੈਠੀ ਹੋਈ ਸੀ, ਟੀਵੀ ਵਗੈਰਾ ਦੇਖ ਰਹੀ ਸੀ। ਉਹ ਆਪਣੇ ਹਸਬੈਂਡ ਜੌਨ ਸਲੀਵਨ ਦੀ ਉਮਰ ਜਿਸ ਦੀ 66 ਸਾਲ ਦੀ ਸੀ। ਦੋਨੋਂ ਬੈਠ ਕੇ ਇੱਥੇ ਟੀਵੀ ਵਗੈਰਾ ਦੇਖਦੇ ਹੁੰਦੇ ਸੀ, ਕਿਉਂਕਿ ਸ਼ਾਮ ਦਾ ਟਾਈਮ ਸੀ, ਲੋਕਾਂ ਦੀ ਆਵਾਜਾਈ ਵੀ ਬਹੁਤ ਹੁੰਦੀ ਸੀ ਗੈਰਾਜ 'ਚ। ਉਹਨਾਂ ਦਾ ਸੁਭਾਅ ਕੁਛ ਇੱਦਾਂ ਸੀ, ਉਹ ਜਿਹਨੂੰ ਦੇਖਦੇ ਸੀ ਆਪਣੇ ਕੋਲ ਬੁਲਾ ਲੈਂਦੇ ਸੀ। ਉਹਨਾਂ ਦਾ ਬਹੁਤ ਵਧੀਆ ਨੇਚਰ ਸੀ। ਦਾਰੂ ਵਗੈਰਾ ਪੀ ਲੈਂਦੇ ਸੀ। ਤੁਹਾਨੂੰ ਪਤਾ ਹੀ ਹੈ ਜਿਵੇਂ ਕਿ ਬਾਹਰਲੇ ਦੇਸ਼ਾਂ 'ਚ ਦਾਰੂ ਵਗੈਰਾ, ਬੀਅਰ ਵਗੈਰਾ ਪੀਣਾ ਬਹੁਤ ਹੀ ਆਮ ਗੱਲ। ਸਾਰੇ ਮਿਲ ਕੇ ਬਾਹਰ ਦਾਰੂ ਵਗੈਰਾ ਪੀਂਦੇ ਤੇ ਟੀਵੀ ਦੇਖਦੇ। ਬਹੁਤ ਵਧੀਆ ਸੁਭਾਅ ਸੀ, ਸਾਰਿਆਂ ਨਾਲ ਰਲ ਕੇ ਤੇ ਘੁਲ ਕੇ ਰਹਿੰਦੇ ਹੁੰਦੇ ਸੀ। ਇਹਨਾਂ ਦੇ ਤਿੰਨ ਬੱਚੇ ਸੀ, ਇੱਕ ਦੂਜੇ ਦੇ ਅਲੱਗ-ਅਲੱਗ ਵਿਆਹ ਤੋਂ ਸੀ। ਇਹਨਾਂ ਦਾ ਖੁਦ ਦਾ ਕੋਈ ਬੱਚਾ ਨਹੀਂ ਸੀ। ਪਹਿਲਾ ਜਿਹੜਾ ਸੀ ਇਹਨਾਂ ਦਾ ਵਿਆਹ ਉਹਨਾਂ ਦੇ ਹੋਏ ਸੀ। ਇਹ ਸਾਰੇ ਬੱਚੇ ਅਲੱਗ-ਅਲੱਗ ਜਗ੍ਹਾ 'ਤੇ ਰਹਿੰਦੇ ਸੀ ਤੇ ਜੌਬ ਕਰਦੇ ਸੀ। ਅੱਜ ਮਿਸ਼ਨ ਇਕੱਲੀ ਬੈਠੀ ਹੋਈ ਸੀ, ਕਿਉਂਕਿ ਉਹਦਾ ਘਰ ਵਾਲਾ ਜੌਨ ਉਹਨਾਂ ਦੇ ਘਰ ਦੇ ਲਾਗੇ ਇੱਕ ਪਾਲਤੂ ਡੌਗ ਸੀ, ਉਹਨੂੰ ਘੁਮਾਉਣ ਲਈ ਲੈ ਕੇ ਗਿਆ ਹੋਇਆ ਸੀ ਬਾਹਰ। ਇਹਨਾਂ ਦੇ ਵਿਆਹ ਨੂੰ ਲਗਭਗ 20 ਸਾਲ ਹੋ ਚੁੱਕੇ ਸੀ। ਮਿਸ਼ਲ ਦੇ ਘਰ ਦੇ ਲਾਗੇ ਇੱਕ ਜੈਫ ਫਿਸ਼ਰ ਨਾਮ ਦਾ ਵਿਅਕਤੀ ਰਹਿੰਦਾ ਸੀ, ਜਿਸ ਦੀ ਇਹਨਾਂ ਦੇ ਨਾਲ ਬਹੁਤ ਬਣਦੀ ਸੀ, ਬਹੁਤ ਆਵਾਜਾਈ ਸੀ। ਉਹ ਸ਼ਾਮ ਨੂੰ ਰੋਜ਼ ਟੀਵੀ ਵਗੈਰਾ ਦੇਖਦਾ ਹੁੰਦਾ ਸੀ ਤੇ ਇਹਨਾਂ ਨਾਲ ਦਾਰੂ ਵਗੈਰਾ ਵੀ ਪੀਂਦਾ ਹੁੰਦਾ ਸੀ। ਵਧੀਆ ਪੜੋਸੀ ਸੀ, ਵਧੀਆ ਨੇਬਰ ਸੀ, ਇੱਕ ਦੂਜੇ ਨਾਲ ਬਹੁਤ ਵਧੀਆ ਬਣਦੀ ਵੀ ਸੀ। ਤੇ ਹੁਣ ਜੈਫ ਉਹ ਇੱਕ ਦਿਨ ਸ਼ਾਮ ਹੁੰਦੇ ਹੁੰਦੇ ਹੀ ਜਲਦੀ ਥੱਕ ਚੁੱਕਿਆ ਸੀ। ਉਹਨੇ ਸੋਚਿਆ ਕਿਉਂ ਨਾ ਮੈਂ ਜਲਦੀ ਜਾ ਕੇ ਸੌਵਾਂ। ਉਹ ਆਪਣੇ ਘਰ ਦੇ ਅੰਦਰ ਗਿਆ, ਬੈਡਰੂਮ 'ਤੇ ਜਾ ਕੇ ਸੌਂ ਗਿਆ ਤੇ ਉਹਨੂੰ ਅਚਾਨਕ ਹੀ ਖੜਖੜ ਦੀ ਆਵਾਜ਼ ਸਟਾਰਟ ਹੋਣ ਲੱਗ ਪਈ ਸੁਣਨੀ। ਉਹਨੇ ਜਦ ਧਿਆਨ ਨਾਲ ਸੁਣਿਆ ਤੇ ਉਹਨੂੰ ਇਹ ਸੀ ਕਿ ਆਵਾਜ਼ ਘਰ ਤੋਂ ਨਹੀਂ ਬਲਕਿ ਬਾਹਰ ਤੋਂ ਆ ਰਹੀ ਹੈ। ਉਹਨੇ ਖਿੜਕੀ ਖੋਲ੍ਹੀ ਤੇ ਦੇਖਿਆ ਬਾਹਰ ਮਿਸ਼ਲ ਦੀ ਗੱਡੀ 'ਤੇ ਇੱਕ ਅਣਜਾਣ ਵਿਅਕਤੀ ਉਹਦੇ ਸ਼ੀਸ਼ੇ ਤੋੜ ਰਿਹਾ ਸੀ ਗੱਡੀ ਦੇ। ਤੇ ਮਿਸ਼ਲ ਅੱਗੋਂ ਬਹੁਤ ਚਿੱਲਾ ਰਹੀ ਸੀ। ਉਹਨੇ ਸੋਚਿਆ ਕਿ ਮੈਂ ਜਾ ਕੇ ਕਿਉਂ ਨਾ ਹੈਲਪ ਕਰਾਂ। ਅਜੇ ਜਿੰਨੇ ਟਾਈਮ ਨੂੰ ਉਹ ਗਿਆ, ਉਹ ਬਾਹਰ ਨਿਕਲਿਆ ਪਹਿਲਾਂ ਘਰੋਂ ਤੇ ਉਹ ਬਾਹਰ ਨਿਕਲ ਕੇ ਦੇਖਦਾ ਰਿਹਾ ਕਿ ਉਹ ਮਿਸ਼ਲ 'ਤੇ ਬਹੁਤ ਜ਼ਿਆਦਾ ਹਮਲਾ ਕਰ ਰਿਹਾ ਸੀ। ਉਹਨੇ ਮਿਸ਼ਲ ਨੂੰ ਫੜਿਆ ਤੇ ਨੀਚੇ ਉਹਨੂੰ ਲੰਮੇ ਪਾ ਕੇ ਉਹਦੇ ਉੱਪਰ ਪੰਚ ਮਾਰਨੇ ਸਟਾਰਟ ਕਰ ਦਿੱਤੇ। ਪੰਚ ਦਾ ਤੇ ਤੁਹਾਨੂੰ ਮਤਲਬ ਪਤਾ ਹੀ ਆ, ਜੇ ਨਹੀਂ ਪਤਾ ਮੈਂ ਦੱਸਦਾ। ਉਹ ਹੱਥ 'ਚ ਵੇਅਰ ਕਰਨ ਵਾਲੇ ਹੁੰਦੇ ਤੇ ਉਹਦੇ ਅੱਗੇ ਕੰਡੇ ਲੱਗੇ ਹੁੰਦੇ ਆ। ਜਦੋਂ ਜੈਫ ਨੇ ਆਹ ਕੁਛ ਦੇਖਿਆ, ਉਹ ਇੱਕ ਅਣਜਾਣ ਆਦਮੀ ਨਾਲ ਜਾ ਕੇ ਭਿੜਨ ਲੱਗ ਪਿਆ। ਜਦੋਂ ਅਣਜਾਣ ਆਦਮੀ ਨੇ ਵੇਖਿਆ ਕਿ ਇੱਕ ਹੋਰ ਆਦਮੀ ਮੇਰੇ ਤਰਫ ਆ ਰਿਹਾ, ਜੈਫ ਨੇ ਪਹਿਲਾਂ ਤਾਂ ਉਸ ਅਣਜਾਣ ਆਦਮੀ ਦੇ ਮੁੱਕਾ ਮਾਰਿਆ। ਉਹਦੇ ਜਦੋਂ ਮੁੱਕਾ ਵੱਜਾ, ਉਹਦਾ ਹਾਲ ਬੇਹਾਲ ਹੋ ਚੁੱਕਿਆ ਸੀ। ਫਿਰ ਅੱਗੋਂ ਉਸ ਅਣਜਾਣ ਆਦਮੀ ਨੇ, ਜਿਹਨੇ ਪੰਚ ਵੇਅਰ ਕੀਤੇ ਹੋਏ ਸੀ, ਉਹਨੇ ਜੈਫ ਦੇ ਮੁੱਕਾ ਮਾਰਿਆ, ਜਿਹਦੇ ਨਾਲ ਉਹਦੇ ਲਹੂ ਨਿਕਲਣ ਲੱਗ ਪਿਆ, ਕਿਉਂਕਿ ਤੁਹਾਨੂੰ ਮੈਂ ਦੱਸਿਆ ਅੱਗੇ ਵੀ ਪੰਚ ਦੇ ਅੱਗੇ ਬਹੁਤ ਖਤਰਨਾਕ ਹਥਿਆਰ ਆ, ਉਹਦੇ ਅੱਗੇ ਕੰਡੇ ਲੱਗੇ ਹੋਏ ਸੀ। ਤੇ ਜੈਫ ਆਪਣੀ ਜਾਨ ਬਚਾ ਕੇ ਤੁਰੰਤ ਆਪਣੇ ਘਰ ਵੱਲ ਭੱਜ ਗਿਆ। ਉਹਨੇ ਪਹਿਲਾਂ ਜਾ ਕੇ ਆਪਣੇ ਘਰ ਦਾ ਗੇਟ ਲੌਕ ਕੀਤਾ, ਫਿਰ ਉਹ ਆਪਣੇ ਬੈਡਰੂਮ 'ਤੇ ਗਿਆ ਤੇ ਉਹਨੇ ਜਾ ਕੇ ਖਿੜਕੀ ਲਾਗੇ ਕੋਲ ਦੇਖ ਰਿਹਾ ਸੀ ਕਿ ਉਹ ਅਣਜਾਣ ਆਦਮੀ ਮਿਸ਼ਲ ਨੂੰ ਲਗਾਤਾਰ ਮਾਰਿਆ ਹੀ ਜਾ ਰਿਹਾ ਸੀ।
ਜੈਫ ਨੇ ਤੁਰੰਤ ਪੁਲਿਸ ਨੂੰ ਫੋਨ ਕੀਤਾ ਤੇ ਉਹਨੇ ਦੱਸਿਆ ਕਿ ਮੇਰਾ ਨਾਮ ਜੈਫ ਆ ਤੇ ਮੇਰਾ ਐਡਰੈਸ ਦਿਸ ਵਗੈਰਾ ਵਗੈਰਾ। ਉਹਨੇ ਪੁਲਿਸ ਨੂੰ ਫੋਨ ਕਰਕੇ ਕਿਹਾ ਕਿ ਤੁਸੀਂ ਪਲੀਜ਼ ਇੱਥੇ ਜਲਦੀ ਆਓ, ਸਾਡੀ ਹੈਲਪ ਕਰੋ, ਇੱਕ ਅਣਜਾਣ ਆਦਮੀ ਸਾਡੇ ਘਰ ਦੇ ਲਾਗੇ ਇੱਕ ਰਹਿਣ ਵਾਲੀ ਔਰਤ ਨੂੰ ਬਹੁਤ ਬੁਰੀ ਤਰ੍ਹਾਂ ਮਾਰ ਰਿਹਾ ਹੈ ਤੇ ਉਸ ਦੀ ਗੱਡੀ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਕੀਤਾ ਹੋਇਆ ਹੈ। ਉਸਨੇ ਪੁਲਿਸ ਨੂੰ ਕਿਹਾ ਕਿ ਉਹਨੇ ਮੇਰੇ ਉੱਪਰ ਵੀ ਬਹੁਤ ਜ਼ਿਆਦਾ ਹਮਲਾ ਕਰ ਦਿੱਤਾ ਹੈ ਜਦੋਂ ਮੈਂ ਮਿਸ਼ਲ ਦੀ ਜਾਨ ਬਚਾਉਣ ਗਿਆ, ਤੇ ਪਲੀਜ਼ ਤੁਸੀਂ ਤੁਰੰਤ ਆ ਜਾਓ ਔਰ ਸਾਡੀ ਹੈਲਪ ਕਰੋ। ਨਾਲੇ ਤੁਹਾਨੂੰ ਮੈਂ ਇੱਕ ਗੱਲ ਦੱਸਦਾ, ਉਹ ਜਿਹੜਾ ਅਣਜਾਣ ਆਦਮੀ ਮਿਸ਼ਲ ਦੇ ਉੱਪਰ ਤੇ ਜੈਫ ਦੇ ਉੱਪਰ, ਉਹ ਇੱਕ ਕੋਈ ਹੋਰ ਨਹੀਂ, ਉਹ ਆਸਟਿਨ ਹੀ ਹਾਂ। ਜੀ ਹਾਂ, ਆਸਟਿਨ। ਆਸਟਿਨ ਰੈਸਟੋਰੈਂਟ ਤੋਂ ਬਾਹਰ ਨਿਕਲਿਆ ਤੇ 4 ਮੀਲ ਦੂਰ, ਯਾਨੀ ਕਿ 6 ਕਿਲੋਮੀਟਰ ਤੋਂ ਵੀ ਜ਼ਿਆਦਾ ਦੂਰ ਆ ਕੇ ਭੱਜ ਕੇ ਸਿੱਧਾ ਆ ਕੇ ਮਿਸ਼ਲ ਦੇ ਉੱਪਰ ਹਮਲਾ ਕਰਨ ਲੱਗ ਪਿਆ ਤੇ ਉਸ ਦੀ ਗੱਡੀ ਦੇ ਉੱਪਰ। ਜੈਫ ਆਪਣੀ ਖਿੜਕੀ ਤੋਂ ਬਾਹਰ ਦੇਖਦਾ ਪਿਆ ਸੀ ਕਿ ਉੱਥੇ ਚੱਲ ਕੀ ਪਿਆ ਸੀ। ਉਹ ਮਨ-ਮਨ ਵਿੱਚ ਇਹ ਸੋਚਦਾ ਕਿ ਜਾਂ ਤਾਂ ਇੱਥੇ ਪੁਲਿਸ ਜਲਦੀ ਆ ਜਾਏ ਜਾਂ ਫਿਰ ਮਿਸ਼ਲ ਦਾ ਘਰ ਵਾਲਾ, ਜੋ ਕਿ ਇੱਕ ਪਾਲਤੂ ਕੁੱਤੇ ਨੂੰ ਘੁਮਾਉਣ ਲਈ ਲੈ ਕੇ ਗਿਆ, ਉਹ ਜਲਦੀ ਘਰ ਆ ਜਾਏ ਤੇ ਇਹਦੀ ਜਾਨ ਬਚ ਜਾਏ। ਜੈਫ ਬਾਰ-ਬਾਰ ਆਪਣਾ ਖੂਨ ਸਾਫ਼ ਕਰ ਰਿਹਾ ਸੀ ਵਿਚਾਰਾ, ਤੇ ਇਹ ਬਾਰ-ਬਾਰ ਦੇਖਦਾ ਪਿਆ ਸੀ ਕਿ ਉਹ ਅਣਜਾਣ ਆਦਮੀ ਮਿਸ਼ਲ ਦੇ ਉੱਪਰ ਕਿਵੇਂ ਹਮਲਾ ਕਰਦਾ ਪਿਆ ਤੇ ਕਿਵੇਂ ਉਹਨੂੰ ਬੁਰੀ ਤਰ੍ਹਾਂ ਉਹਦੇ ਨਾਲ ਕੁੱਟਮਾਰ ਕਰਦਾ ਪਿਆ ਹੈ। ਮਿਸ਼ਲ ਨੀਚੇ ਲੇਟੀ ਹੋਈ ਸੀ ਤੇ ਉਹ ਅਣਜਾਣ ਆਦਮੀ ਉੱਪਰ ਬੈਠ ਕੇ ਉਹਦੇ ਮੂੰਹ ਤੇ ਬਾਰ-ਬਾਰ, ਬਾਰ-ਬਾਰ ਪੰਚ ਮਾਰੀ ਜਾ ਰਿਹਾ ਸੀ। ਮਿਸ਼ਲ ਦਾ ਖੂਨ ਪੂਰਾ ਗੱਡੀ ਤੋਂ ਲੈ ਕੇ ਸੜਕ ਤੱਕ ਆ ਚੁੱਕਿਆ ਸੀ। ਜੈਫ ਨੇ ਦੱਸਿਆ ਕਿ ਜਦੋਂ ਉਹ ਮਿਸ਼ਲ ਦੇ ਉੱਪਰ ਹਮਲਾ ਕਰ ਰਿਹਾ ਸੀ, ਉਹ ਅੰਦਰੋਂ ਬਹੁਤ ਬੁਰੀ ਤਰ੍ਹਾਂ ਦੀਆਂ ਆਵਾਜ਼ਾਂ ਨਿਕਾਲ ਰਿਹਾ ਸੀ, ਜਿਵੇਂ ਕਿ ਇੱਕ ਜਾਨਵਰ ਇੱਕ ਮਾਰਦਾ ਹੁੰਦਾ। ਮਿਸ਼ਲ ਵਿਚਾਰੀ ਨੀਚੇ ਪਈ ਰੋ ਰਹੀ ਸੀ ਤੇ ਚਿੱਲਾ ਰਹੀ ਸੀ। ਐਵੇਂ ਚਿੱਲਾਉਂਦੀ ਪਈ ਸੀ ਜਿਵੇਂ ਉਹਦੇ ਸਰੀਰ ਦੇ ਪੂਰੇ ਪ੍ਰਾਣ ਹੀ ਨਿਕਲ ਚੁੱਕੇ ਹੁੰਦੇ ਹਨ। ਪਰ ਜੈਫ ਨੂੰ ਇਹ ਅੰਦਾਜ਼ਾ ਵੀ ਨਹੀਂ ਸੀ ਕਿ ਜਿਹੜੀ ਆਵਾਜ਼ ਉਹ ਸੁਣਦਾ ਪਿਆ ਹੈ ਬਚਾਉਣ ਵਾਲੀ, ਉਹ ਮਿਸ਼ਲ ਦੀ ਨਹੀਂ ਬਲਕਿ ਜੌਨ ਦੀ ਸੀ, ਜਿਹੜਾ ਉਹਦਾ ਹਸਬੈਂਡ ਸੀ, ਜਿਹੜਾ ਇੱਕ ਡੌਗ ਨੂੰ ਘੁਮਾਉਣ ਲਈ ਲੈ ਕੇ ਗਿਆ ਹੋਇਆ ਸੀ। ਮਿਸ਼ਲ ਤੇ ਪਹਿਲਾਂ ਹੀ ਪਈ ਹੋਈ ਸੀ, ਬੇਹੋਸ਼ ਪਈ ਹੋਈ ਸੀ। ਜੌਨ ਵੀ ਉਦੋਂ ਆ ਚੁੱਕਿਆ ਸੀ ਜਦੋਂ ਉਹਨੇ ਵੇਖਿਆ ਕਿ ਜੈਫ ਭੱਜ ਕੇ ਆਪਣੇ ਘਰ ਵੱਲ ਦੌੜ ਰਿਹਾ ਹੈ। ਉਹ ਜਾ ਕੇ ਸਿੱਧਾ ਉਸ ਅਣਜਾਣ ਆਦਮੀ ਦੇ ਉੱਪਰ ਹਮਲਾ ਕਰਨ ਲੱਗ ਪਿਆ ਕਿ ਤੂੰ ਮੇਰੀ ਘਰਵਾਲੀ ਨੂੰ ਐਵੇਂ ਕਿਉਂ ਮਾਰਦਾ ਪਿਆ ਹੈ? ਆਸਟਿਨ ਨੇ ਫਿਰ ਜੌਨ ਨਾਲ ਉਹੀ ਕੰਮ ਕੀਤਾ ਜਿਵੇਂ ਉਹਨੇ ਮਿਸ਼ਲ ਨੂੰ ਨੀਚੇ ਬਿਠਾ ਕੇ ਉਹਦੇ ਉੱਪਰ ਪੰਚ ਮਾਰਿਆ, ਉਹਨੇ ਫਿਰ ਜੌਨ ਨੂੰ ਉੱਦਾਂ ਹੀ ਨੀਚੇ ਗਿਰਾਇਆ ਤੇ ਉਹਦੇ ਮੂੰਹ ਤੇ ਪੰਚ ਮਾਰਨ ਲੱਗ ਪਿਆ। ਜੌਨ ਦੇ ਬਹੁਤ ਹੀ ਬੁਰੀ ਤਰ੍ਹਾਂ ਖੂਨ ਨਿਕਲਣ ਲੱਗ ਪਿਆ ਸੀ। ਜਦੋਂ ਆਸਟਿਨ ਨੇ ਉਹਨੂੰ ਨੀਚੇ ਮਾਰਿਆ, ਉਹਦਾ ਸਿਰ ਨੀਚੇ ਇੱਕ ਇੱਟ ਦੇ ਨਾਲ ਲੱਗ ਗਿਆ ਹੋਇਆ ਸੀ। ਉਹ ਅੱਗੇ ਹੀ ਬਜ਼ੁਰਗ ਸੀ, ਹੋਣ ਵਾਲਾ ਸੀ, 53 ਉਮਰ ਦਾ ਸੀ। ਉਹ ਵਿਚਾਰਾ ਉੱਥੇ ਬੇਹੋਸ਼ ਹੋ ਗਿਆ। ਫਿਰ ਜੈਫ ਨੇ ਦੇਖਿਆ ਖਿੜਕੀ ਰਾਹੀਂ ਕਿ ਇੱਕ ਪੁਲਿਸ ਦੀ ਗੱਡੀ ਹਾਰਨ ਵਜਾ ਕੇ ਉੱਥੇ ਪਹੁੰਚ ਚੁੱਕੀ ਆ। ਜੈਫ ਨੇ ਅੰਦਰੋਂ ਅੰਦਰੀ ਸੋਚਿਆ ਕਿ ਹੁਣ ਸਭ ਕੁਝ ਠੀਕ ਹੋ ਜਾਊਗਾ ਤੇ ਇਹਨਾਂ ਦੀ ਜਾਨ ਵੀ ਬਚ ਜੂਗੀ। ਫਿਰ ਉਸਨੇ ਦੇਖਿਆ ਕਿ ਇੱਕ ਮੇਲ ਪੁਲਿਸ ਤੇ ਇੱਕ ਫੀਮੇਲ ਪੁਲਿਸ ਗੱਡੀ ਤੋਂ ਉਤਰੀ। ਉਹਨਾਂ ਨੇ ਦੇਖਿਆ ਕਿ ਇੱਥੇ ਤੇ ਇੰਨਾ ਸਾਰਾ ਖੂਨ ਵਹਿਆ ਹੋਇਆ, ਸਾਰਾ ਖੂਨ ਰੋਡ ਤੱਕ ਜਾ ਚੁੱਕਿਆ ਸੀ। ਉਹਨਾਂ ਨੇ ਦੇਖਿਆ ਕਿ ਜਿਹੜੇ ਖੂਨ ਦੇ ਦਰਿਆ ਹੈ, ਉਹ ਅੰਦਰੋਂ ਬਾਹਰ ਨਿਕਲ ਚੁੱਕੇ ਹਨ। ਉਹਨਾਂ ਨੂੰ ਅੰਦਾਜ਼ਾ ਵੀ ਨਹੀਂ ਸੀ ਕਿ ਅੰਦਰ ਦਾ ਹਾਲ ਕੀ ਸੀ। ਸਭ ਤੋਂ ਪਹਿਲਾਂ ਇੱਕ ਮਹਿਲਾ ਪੁਲਿਸ ਆਫੀਸਰ ਆਪਣੀ ਟੇਜ਼ਰ ਗਨ ਨੂੰ ਕੱਢ ਕੇ ਕ੍ਰਾਈਮ ਸੀਨ ਵੱਲ ਵਧੀ। ਜੋ ਗੱਡੀਆਂ ਜੋ ਡਰਾਈਵੇ ਵਿੱਚ ਖੜ੍ਹੀਆਂ ਸੀ, ਉਹਨਾਂ ਨੂੰ ਪਾਰ ਕਰਕੇ ਕ੍ਰਾਈਮ ਸੀਨ ਤੱਕ ਪਹੁੰਚੀ। ਜਦੋਂ ਕ੍ਰਾਈਮ ਸੀਨ ਤੇ ਪਹੁੰਚੀ ਤੇ ਉਹਨੇ ਦੇਖਿਆ ਇੱਕ ਮਹਿਲਾ ਸਾਈਡ ਤੇ ਬੇਹੋਸ਼ੀ ਦੀ ਹਾਲਤ ਵਿੱਚ ਪਈ ਹੋਈ ਸੀ। ਉਹਦੇ ਸਰੀਰ ਤੇ ਸਾਰੀ ਜਗ੍ਹਾ ਤੋਂ ਖੂਨ ਨਿਕਲਦਾ ਪਿਆ ਸੀ ਬਹੁਤ ਬੁਰੀ ਤਰ੍ਹਾਂ।
ਜਦੋਂ ਦੂਸਰੀ ਸਾਈਡ ਉਹਨੇ ਵੇਖਿਆ ਤੇ ਇੱਕ ਆਦਮੀ ਨੀਚੇ ਬਹੁਤ ਬੁਰੀ ਤਰ੍ਹਾਂ ਬੇਹੋਸ਼ੀ ਦੀ ਹਾਲਤ ਵਿੱਚ ਪਿਆ ਹੋਇਆ ਸੀ, ਜਿਹਦੇ ਉੱਤੇ ਇੱਕ ਹੱਟਾ ਕੱਟਾ ਬਾਡੀ ਬਿਲਡਰ ਆਸਟਿਨ ਚੜ੍ਹ ਕੇ ਬੈਠਾ ਹੋਇਆ ਸੀ। ਕੀ ਤੁਸੀਂ ਵਿਸ਼ਵਾਸ ਕਰੋਗੇ, ਆਸਟਿਨ ਨਾ ਹੀ ਬਲਕਿ ਉਹਦੇ ਉੱਪਰ ਬੈਠਾ ਹੋਇਆ ਸੀ। ਇੱਥੇ ਆਸਟਿਨ ਉਸ ਜੌਨ ਦੇ ਚਿਹਰੇ ਨੂੰ ਫੜ ਕੇ ਉਹਦੀ ਗੱਲ੍ਹ ਨੂੰ ਆਪਣੇ ਮੂੰਹ ਨਾਲ ਕੱਟ ਰਿਹਾ ਸੀ। ਸ਼ਾਇਦ ਤੁਸੀਂ ਭਾਵੇਂ ਇਸ ਗੱਲ ਨੂੰ ਨਾ ਵੀ ਮੰਨੋ, ਪਰ ਇਹ ਸੱਚ ਆ ਕਿ ਆਸਟਿਨ ਨੇ ਜੌਨ ਦੀ ਗੱਲ੍ਹ ਨੂੰ ਕੱਲਾ ਕੱਟਿਆ ਹੀ ਨਹੀਂ, ਬਲਕਿ ਕੁਝ ਟੁਕੜਿਆਂ ਨੂੰ ਖਾ ਵੀ ਲਿਆ ਸੀ। ਜਦੋਂ ਇਹ ਚੀਜ਼ ਮਹਿਲਾ ਪੁਲਿਸ ਆਫੀਸਰ ਨੇ ਵੇਖੀ ਪਿੱਛੇ ਖੜ੍ਹੀ ਨੇ, ਉਹਨੇ ਆਸਟਿਨ ਨੂੰ ਪੂਰੀ ਤਰ੍ਹਾਂ ਚੇਤਾਵਨੀ ਦਿੱਤੀ ਕਿ ਜਾਂ ਤੇ ਸਾਡੇ ਹਵਾਲੇ ਹੋ ਜਾ ਜਾਂ ਮੈਂ ਗੋਲੀ ਚਲਾ ਦੇਣੀ। ਉਸ ਕੋਲ ਟੇਜ਼ਰ ਗਨ ਸੀ। ਆਸਟਿਨ ਨੇ ਇਹ ਕੁਝ ਸੁਣ ਕੇ ਕੋਈ ਜਵਾਬ ਨਹੀਂ ਦਿੱਤਾ। ਉਹਨੇ ਦੇਖਿਆ ਪਿੱਛੇ ਪੁਲਿਸ ਵਾਲੇ ਆ, ਉਹਨੇ ਕੋਈ ਉਹਨੂੰ ਫਰਕ ਵੀ ਨਹੀਂ ਪਿਆ। ਉਹ ਸਿੱਧਾ ਜੌਨ ਕੋਲ ਵਾਪਸ ਗਿਆ ਤੇ ਉਹਦੀਆਂ ਗੱਲ੍ਹਾਂ ਫੜ ਕੇ ਜ਼ੋਰ-ਜ਼ੋਰ ਦੀ ਖਾਣ ਲੱਗ। ਜਦੋਂ ਇਹ ਸਭ ਮਹਿਲਾ ਪੁਲਿਸ ਆਫੀਸਰ ਨੇ ਵੇਖਿਆ ਤੇ ਉਹਨੇ ਆਪਣੀ ਟੇਜ਼ਰ ਗਨ ਉਹਦੇ ਲੱਕ ਤੇ ਲਗਾ ਦਿੱਤੀ, ਪਰ ਆਸਟਿਨ ਨੂੰ ਵੇਖ ਕੇ ਕੋਈ ਵੀ ਫਰਕ ਨਹੀਂ ਪਿਆ। ਮਹਿਲਾ ਪੁਲਿਸ ਆਫੀਸਰ ਨੇ ਆਪਣੀ ਪਿਸਟਲ ਗਨ ਨਿਕਾਲੀ ਤੇ ਉਹਦੇ ਲੱਕ ਤੇ ਰੱਖ ਲਈ। ਉਹਨੂੰ ਕਹਿੰਦੀ, ਜਾਂ ਤੇ ਉਹਨੂੰ ਛੱਡ ਦੇ ਜਾਂ ਮੈਂ ਤੈਨੂੰ ਗੋਲੀ ਮਾਰ ਦੇਣੀ। ਪਰ ਆਸਟਿਨ ਸਮਝਦਾਰ ਸੀ, ਉਹਨੂੰ ਪਤਾ ਸੀ ਪੁਲਿਸ ਵਾਲੇ ਕਦੇ ਵੀ ਪਿੱਛੋਂ ਵਾਰ ਨਹੀਂ ਕਰਦੇ। ਪੁਲਿਸ ਵਾਲੇ ਨੂੰ ਡਰ ਸੀ ਕਿ ਇਹ ਗੋਲੀ ਉਹ ਆਰ ਪਾਰ ਹੋ ਕੇ ਜੌਨ ਦੇ ਸਰੀਰ 'ਚ ਨਾ ਵੱਜ। ਇਹ ਗੱਲ ਨੂੰ ਧਿਆਨ 'ਚ ਦਿੰਦੇ ਹੋਏ ਉਹ ਪੂਰਾ ਗੋਲ-ਗੋਲ ਹੋ ਕੇ ਸਿੱਧਾ ਆਸਟਿਨ ਦੇ ਸਾਹਮਣੇ ਜਾ ਕੇ ਖੜ੍ਹੀ। ਉਹਨੇ ਆਸਟਿਨ ਨੂੰ ਕਿਹਾ, ਇਹਨੂੰ ਛੱਡ ਦੇ ਵਰਨਾ ਮੈਂ ਤੈਨੂੰ ਗੋਲੀ ਲਾ ਦੇਣੀ। ਪਰ ਆਸਟਿਨ ਨਹੀਂ ਰੁਕਿਆ, ਉਹਨੂੰ ਕੋਈ ਫਰਕ ਨਹੀਂ ਪਿਆ। ਉਹਨੇ ਹੋਰ ਜ਼ੋਰ ਦੀ ਜੌਨ ਨੂੰ ਗਲੇ ਲਗਾ ਲਿਆ ਤੇ ਉਹਨੂੰ ਖਾਣ ਲਈ ਖਾਣ ਲੱਗ ਪਿਆ। ਉਸ ਮਹਿਲਾ ਆਫੀਸਰ ਨੇ ਦੂਜੇ ਪੁਲਿਸ ਵਾਲੇ ਨੂੰ ਆਵਾਜ਼ ਮਾਰੀ, ਉਹਨੂੰ ਕਿਹਾ, ਇਹ ਮੇਰੇ ਵੱਸ ਦੀ ਗੱਲ ਨਹੀਂ ਆ। ਉਹਨੇ ਤੁਰੰਤ ਚਿੱਲਾਇਆ ਤੇ ਰੌਲਾ ਪਾਇਆ ਕਿ ਤੁਸੀਂ ਆ ਜਾਓ ਔਰ ਇਹ ਕਰੋ। ਜਦੋਂ ਪੁਲਿਸ ਵਾਲੇ ਨੇ ਆ ਕੇ ਵੇਖਿਆ, ਇਹ ਆਦਮੀ ਤੇ ਆਦਮਖੋਰੀ ਕਰੀ ਜਾਂਦਾ ਆ ਜਿੰਦਾ ਵਿਅਕਤੀਆਂ ਦੇ ਨਾਲ। ਇਹ ਸਭ ਕੁਝ ਦੇਖ ਕੇ ਪੁਲਿਸ ਵਾਲੇ ਨੇ ਤੁਰੰਤ ਲੱਤ ਮਾਰੀ ਉਹਦੇ ਮੂੰਹ ਤੇ, ਉਹ ਨੀਚੇ ਗਿਰਾ ਤਾ, ਪਰ ਉਹਨੂੰ ਉਸ ਲੱਤ ਦੇ ਨਾਲ ਕੋਈ ਫਰਕ ਨਹੀਂ ਪਿਆ, ਕਿਉਂਕਿ ਆਸਟਿਨ ਵੀ ਅੱਗੋਂ ਬਾਡੀ ਬਿਲਡਰ ਸੀ, ਉਹਨੂੰ ਇਹੋ ਜਿਹੀਆਂ ਲੱਤਾਂ ਨਾਲ ਕੋਈ ਫਰਕ ਨਹੀਂ ਪੈਂਦਾ। ਪੁਲਿਸ ਆਫੀਸਰ ਨੇ ਆਪਣੀ ਟੀਜ਼ਰ ਨਿਕਾਲੀ। ਉਹਨੇ ਟੀਜ਼ਰ ਕੱਢ ਕੇ ਆਸਟਿਨ ਦੀ ਛਾਤੀ ਦੇ ਉੱਪਰ ਲਗਾਈ, ਪਰ ਆਸਟਿਨ ਨੂੰ ਉਸ ਦੀ ਟੀਜ਼ਰ ਦੇ ਕਰੰਟ ਦੇ ਨਾਲ ਵੀ ਕੋਈ ਫਰਕ ਨਹੀਂ ਪਿਆ। ਪਤਾ ਨਹੀਂ ਕਿਉਂ, ਆਸਟਿਨ ਦਾ ਸਰੀਰ ਵੀ ਪੂਰਾ, ਚਮੜੀ ਪੂਰੀ ਮੋਟੀ ਸੀ ਤੇ ਉਹ ਕਰੰਟ ਨੂੰ ਬਾਰ-ਬਾਰ ਝੇਲਣ ਡਿਆ ਸੀ। ਲਗਭਗ ਜੌਨ ਦਾ ਅੱਧਾ ਚਿਹਰਾ ਗਾਇਬ ਸੀ, ਅੱਧਾ ਸਰੀਰ ਦਾ ਚਿਹਰਾ ਉਹਦਾ ਆਸਟਿਨ ਨੇ ਖਾ ਲਿਆ ਸੀ। ਲਗਭਗ ਉਹਦੇ ਦੋਵੇਂ ਗੱਲ੍ਹਾਂ ਵੀ ਗਾਇਬ ਸੀ ਤੇ ਗਲੇ ਦਾ ਮਾਸ ਵੀ ਪੂਰਾ ਟੁਕੜਾ ਥੋੜ੍ਹਾ ਜਿਹਾ ਬਚਿਆ ਹੋਇਆ ਸੀ। ਜਦੋਂ ਕਾਫੀ ਵਾਰ ਲੱਤਾਂ ਮਾਰਨ ਦੇ ਬਾਅਦ ਤੇ ਟੀਜ਼ਰ ਮਾਰਨ ਦੇ ਬਜਾਏ ਵੀ ਆਸਟਿਨ ਨੇ ਜੌਨ ਨੂੰ ਨਹੀਂ ਛੱਡਿਆ ਤੇ ਉਹ ਪੁਲਿਸ ਆਫੀਸਰ ਨੇ ਦੂਜੇ ਪੁਲਿਸ ਆਫੀਸਰ ਨੂੰ ਬੈਕਅਪ ਲਈ ਫੋਨ ਕਰ ਦਿੱਤਾ। ਕਿਸਮਤ ਦੇ ਨਾਲ ਬੈਕਅਪ ਵਾਲੀਆਂ ਗੱਡੀਆਂ ਥੋੜ੍ਹੀ ਦੂਰ ਤੇ ਹੀ ਖੜ੍ਹੀਆਂ ਹੋਈਆਂ ਸੀ ਤੇ ਉਹ ਬੈਕਅਪ ਵਾਲੀਆਂ ਗੱਡੀਆਂ ਚਾਉ ਚਾਉ ਕਰਦੇ ਪੁਲਿਸ ਦੇ ਕੋਲ ਪਹੁੰਚ ਚੁੱਕੀਆਂ ਸੀ। ਕਿਸਮਤ ਦੇ ਨਾਲ ਉਸ ਪੁਲਿਸ ਵਾਲਿਆਂ ਕੋਲ ਇੱਕ ਡੌਗ ਵੀ ਮੌਜੂਦ ਸੀ ਤੇ ਜਦੋਂ ਪੁਲਿਸ ਆਫੀਸਰ ਨੇ ਵੇਖਿਆ ਕਿ ਉਹਨਾਂ ਕੋਲ ਇੱਕ ਡੌਗ ਵੀ ਮੌਜੂਦ ਆ, ਉਹਨਾਂ ਨੇ ਤੁਰੰਤ ਇਸ਼ਾਰਾ ਕੀਤਾ ਕਿ ਇਹ ਡੌਗ ਨੂੰ ਛੱਡੋ, ਰਿਲੀਜ਼ ਕਰੋ। ਉਹ ਡੌਗ ਨੇ ਭੱਜ ਕੇ ਜਾ ਕੇ ਆਸਟਿਨ ਦੇ ਹੱਥ ਨੂੰ ਫੜ ਲਿਆ, ਜਿਹੜਾ ਹੱਥ ਜੌਨ ਦੇ ਵਾਲਾਂ 'ਚ ਫੜਿਆ ਹੋਇਆ ਸੀ। ਉਸਨੇ ਆਸਟਿਨ ਦੇ ਹੱਥ ਨੂੰ ਪੂਰਾ ਜ਼ੋਰ ਲਗਾ ਕੇ ਕਾਟਿਆ, ਬਹੁਤ ਜ਼ੋਰ ਦੀ ਫੜਿਆ ਹੋਇਆ, ਪਰ ਆਸਟਿਨ ਨੂੰ ਕੋਈ ਫਰਕ ਨਹੀਂ ਪਿਆ ਉਸ ਡੌਗ ਦੀ ਬਾਈਟ ਨਾਲ ਵੀ। ਆਸਟਿਨ ਲਗਾਤਾਰ ਮਾਸ ਨੂੰ ਖਾਈ ਜਾਂਦਾ ਸੀ, ਖਾਈ ਜਾਂਦਾ ਸੀ। ਉਹਨੇ ਇੱਕ ਝਟਕਾ ਫੇਰ ਮਾਰਿਆ, ਡੌਗ ਜਾ ਕੇ ਸਾਈਡ ਤੇ ਡਿੱਗ ਗਿਆ।
ਬਾਅਦ ਵਿੱਚ ਪੁਲਿਸ ਵਾਲਿਆਂ ਨੇ ਆਸਟਿਨ ਨੂੰ ਗ੍ਰਿਫਤਾਰ ਕਰ ਲਿਆ, ਪਰ ਉਹ ਵੀ ਬਹੁਤ ਡਰ ਰਹੇ ਸੀ ਕਿਉਂਕਿ ਆਸਟਿਨ ਵੀ ਉਹਨਾਂ ਨੂੰ ਭੱਜ-ਭੱਜ ਕੇ ਖਾਣ ਨੂੰ ਪੈਣ ਦਿਆ ਸੀ ਤੇ ਉਧਰ ਵਿਚਾਰੀ ਮਿਸ਼ਲ ਨੇ ਵੀ ਜਾਨ ਛੱਡ ਦਿੱਤੀ ਸੀ। ਇਹ ਕਹਾਣੀ ਸੀ ਆਸਟਿਨ ਦੀ। ਇਹੋ ਜਿਹਾ ਮੁੰਡਾ ਜਿਹੜਾ ਫਿਰ ਪੈਦਾ ਨਾ ਹੋਵੇ। Thank you for watching my videos. ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸਬਸਕ੍ਰਾਈਬ ਐਂਡ ਸ਼ੇਅਰ ਕਰਿਓ।